ਪੰਜ ਸਸਤਾ ਕਰੂ ਨਾ ਕੋਈ, ਮੈਂ ਸਿੱਧੇ 40 ਸਸਤਾ ਕਰੂੰਗਾ।
ਉਹ ਮੈਨੂੰ ਦੱਸ ਵੀ ਕੱਲੇ ਸੂਟ ਹੀ ਰੱਖੇ, ਕੋਈ ਦੁਪੱਟਾ ਵੀ ਰੱਖਿਆ? ਸੂਟ ਹੀ ਦਿਖਾਈ ਜਾਣ ਡਿਆ ਤੂੰ ਕਦੋਂ ਦੇ।
ਬਈ ਕੱਲੇ ਦੁਪੱਟੇ ਚਾਹੀਦੇ ਆ, ਰੰਗ ਲੱਥ ਜੇ, ਕੁਛ ਹੋ ਜੇ, ਸੀਤਾ ਸਤਾਇਆ ਦੇ ਜਿਓ ਵਾਪਸ।
ਯਾ ਆ ਜਾਓ ਜੀ, ਆ ਜਾਓ। ਬੜਾ ਭਾਰਾ ਬੂਹਾ ਲਾਇਆ ਯਾਰ। ਉਹ ਭਾਜੀ 130 ਦਾ ਤੇ ਪੀਜ਼ਾ ਨਹੀਂ ਆਉਂਦਾ ਹੈ, ਲਿਫਾਫੇ 'ਚ ਪੈਕ ਕਰਕੇ ਰੱਖਿਆ ਸਾਰਾ ਕੁਝ। ਉਹ ਵਿਖਾਉਣਾ ਨਹੀਂ ਹੁੰਦਾ ਕਿਸੇ ਨੂੰ। ਮੈਂ ਉਹ ਪੁੱਛਣ ਲੱਗਾ ਵੀ ਇਹਨੂੰ ਰੰਗ ਵੀ ਚੜ ਜੂਗਾ ਕਿ ਚਿੱਟਾ ਹੀ ਰਹਿਣਾ? ਹਾਂ ਵਾਸਤੇ ਹਾਂ
ਪੱਗ ਨਾਲ ਦੀਆਂ ਚੰਨਾ ਚੁੰਨੀਆਂ ਹੁਣ ਜਾਣ ਕੇ ਰੰਗਾਉਣ ਲੱਗ ਪਈ।
5 ਮੀਟਰ ਸੂਟ 200 ਰੁਪਏ ਦਾ। ਅੱਗੇ ਅੱਗੇ ਵੀਡੀਓ ਵੇਖੀ ਜਾਓ,
ਉਹ ਭਰਾਵਾ ਤੋਲੀਏ ਵੀ ਦੇ ਦਿਆਂਗੇ, ਹੋਰ ਛੱਡ ਪੌਣੇ ਵੀ ਦੇ ਦਿਆਂਗੇ।
ਪੌਣੇ ਵੀ ਦੇ ਦਿਆਂਗੇ।
ਹਾਂ ਹਾਂਜੀ,
250 ਦਾ ਇੱਕ ਤੇ 450 ਦੇ ਦੋ।
ਦੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਤੁਸੀਂ ਦੇਖ ਰਹੇ ਹੋ ਸਾਡੇ ਨਾਲ Kv Sidhu Vlogs ਤੇ ਮੈਂ ਖੜਾ ਫਿਰ ਇੱਕ ਵਾਰ G.K Fashion Hub ਤੇ। G.K Fashion Hub ਦੀ ਇੱਕ ਨਵੀਂ ਬ੍ਰਾਂਚ ਖੁੱਲੀ ਹੈ ਜੀ, ਅੱਡਾ ਜੈਂਤੀਪੁਰ, ਸਾਹਮਣੇ ਮੰਦਰ ਵਾਲੀ ਗਲੀ, ਰੇਲਵੇ ਰੋਡ ਤੇ। ਆਪਾਂ ਚੱਲੇ ਆਂ ਬਾਈ ਹੁਣਾਂ ਦੇ ਅੰਦਰ ਕੋਲ, ਅੰਦਰ ਬਾਈ ਹੁਣੀ ਅਵੇਲੇਬਲ ਨੇ, ਉਹਨਾਂ ਕੋਲ ਜਾਂਦੇ ਆਂ, ਨਾਲੇ ਗੱਲਬਾਤ ਕਰਦੇ ਆਂ, ਨਵੀਆਂ ਕੀ ਵੈਰਾਈਟੀਆਂ ਨੇ, ਨਵੇਂ ਨਵੇਂ ਆਫਰ ਤੇ ਤੋਹਫੇ ਤੁਹਾਡੇ ਵਾਸਤੇ ਆਏ ਨੇ। ਚਲੋ ਆਪਾਂ ਚੱਲਦੇ ਆਂ, ਗੱਲ ਕਰਦੇ ਆਂ, ਆਜੋ। ਤੇ ਸਭ ਤੋਂ ਪਹਿਲਾਂ ਹਾਂ, ਚੈਨਲ Subscribe ਕਰ ਲਿਓ ਯਾਰ, ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ। ਚਲੋ ਆਓ ਹੁਣ ਚੱਲੀਏ ਅੰਦਰ ਤੇ ਕਰਦੇ ਵੀਰ ਨਾਲ ਗੱਲਬਾਤ ਤੇ ਨਾਲੇ ਤੁਹਾਨੂੰ ਦਿੰਨੇ ਨਵੇਂ ਨਵੇਂ ਆਫਰਾਂ ਦੀ ਜਾਣਕਾਰੀ। ਆਜੋ ਜੀ ਆਜੋ, ਬੜਾ ਭਾਰਾ ਬੂਹਾ ਲਾਇਆ ਯਾਰ। ਸਤਿ ਸ੍ਰੀ ਅਕਾਲ ਸ਼ੇਰੇ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੀ?
ਕੀ ਹਾਲ ਚਾਲ ਫਿਰ?
ਮੈਂ ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਲੱਗਦਾ ਲੱਗੇ ਹੈ।
ਬਸ ਕਸਟਮਰ ਆਏ ਸੀ, ਕੁੜਤਾ ਪਜਾਮੇ ਦੇ ਗਏ ਨੇ।
ਹੁਣ ਵੀਰ ਨਾਲ ਕਰਦੇ ਗੱਲ ਤੇ ਦਿੰਨੇ ਤੁਹਾਨੂੰ ਸਾਰੇ ਆਫਰਾਂ ਦੀ ਡਿਟੇਲ, ਸੇਲ ਤੇ ਹੋਲਸੇਲ
ਹੋਲਸੇਲ
G.K Fashion Hub ਤੇ ਪਹੁੰਚ ਗਏ ਹਾਂ ਆਪਾਂ ਸ਼ਾਪ ਦੇ ਅੰਦਰ।
ਹੱਬ ਤੇ।
ਅੱਜ ਹੀ ਵੀਡੀਓ ਦੁਬਾਰਾ ਸ਼ੁਰੂ ਕਰਨ ਲੱਗੇ ਹਾਂ, ਕਾਫੀ ਟਾਈਮ ਬਾਅਦ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਹਾਂ। ਆਹ ਨਵੀਂ ਆਪਾਂ ਜਿਹੜੀ ਬ੍ਰਾਂਚ Open ਕੀਤੀ ਆ, ਇਹ ਹੈਗੀ ਤੁਹਾਡੇ ਬਿਲਕੁਲ ਨੇੜੇ। ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਦੱਸੋ ਆਪਣਾ ਆਹ ਵਾਲੀ ਸ਼ਾਪ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਸ਼ਾਪ ਦਾ ਐਡਰੈਸ ਹੈਗਾ ਜੀ ਰੇਲਵੇ ਰੋਡ, ਅੱਡਾ ਜੈਂਤੀਪੁਰ, ਬਿਲਕੁਲ ਮੰਦਿਰ ਦੇ ਸਾਹਮਣੇ।
ਅੱਜ ਫਿਰ ਕੀ ਲੈ ਕੇ ਆਏ ਆਪਾਂ ਦਰਸ਼ਕਾਂ ਵਾਸਤੇ, ਕਿਉਂਕਿ ਕਾਫੀ ਟਾਈਮ ਬਾਅਦ ਆਏ ਆ, 3 ਮਹੀਨੇ ਹੋ ਗਏ ਸਾਡੀ ਸ਼ੂਟ ਦੀ ਵੀਡੀਓ ਪਈ ਨੂੰ।
ਭਾਜੀ ਉਹਨੂੰ ਛੱਡ ਦਿਓ ਤੁਸੀਂ, ਅੱਜ ਤੋਂ ਬਾਅਦ ਲਗਾਤਾਰ ਵੀਡੀਓ ਆਉਣਗੀਆਂ। ਸਾਰਿਆਂ ਨੂੰ ਪਤਾ ਹੀ ਆ ਕਿ ਅਸੀਂ ਵੀਡੀਓ ਕਿਉਂ ਲੇਟ ਕੀਤੀਆਂ ਆ, ਕਿਉਂਕਿ ਨਵੀਂ ਦੁਕਾਨ, ਨਵਾਂ ਸ਼ੋਰੂਮ ਜਿਹੜਾ ਉਹ ਬਣ ਰਿਹਾ ਸੀ, ਹੁਣ ਉਹ ਤਿਆਰ ਹੋ ਚੁੱਕਿਆ, ਓਪਨਿੰਗ ਹੋ ਚੁੱਕੀ ਆ। ਅੱਜ ਓਪਨਿੰਗ ਤੇ ਪਹਿਲਾਂ ਹੀ ਜਿਹੜੇ ਆ ਧਮਾਕੇ ਲੈ ਕੇ ਆਏ ਹਾਂ। ਤੁਹਾਨੂੰ ਵੀ ਵੀਰ ਜੀ ਪਤਾ ਹੋਏਗਾ, ਅਸੀਂ 150 ਰੁਪਏ ਦੀ ਸਟਾਰਟਿੰਗ ਕੀਤੀ ਸੀ ਉਹ ਸ਼ਾਪ ਤੇ।
ਹਾਂਜੀ ਹਾਂਜੀ,
ਅਸੀਂ ਪਹਿਲਾਂ ਹੀ ਵਾਅਦਾ ਕੀਤਾ ਸੀ, ਅਸੀਂ ਦਿਨੋਂ ਦਿਨ ਘਟਾਂਗੇ, ਵਧਾਂਗੇ ਨਹੀਂ। ਕਿਉਂਕਿ ਰੇਟ ਘਟਾਉਣੇ ਆ ਆਪਾਂ, ਵਧਾਉਣੇ ਨਹੀਂ ਆ।
ਰੇਟ ਘਟਾਉਣੇ, ਕੰਮ ਤਾਂ ਨਹੀਂ,
ਕੰਮ ਨਹੀਂ, ਕੰਮ ਬਹੁਤ ਜ਼ਿਆਦਾ ਵਧਾ ਦਿੱਤਾ, ਕੰਮ ਬਹੁਤ ਜ਼ਿਆਦਾ ਵਧਾ ਦਿੱਤਾ ਆ।
ਕੰਮ ਵਧੀ ਜਾਏਗਾ, ਰੇਟ ਘਟੀ ਜਾਏਗਾ।
ਬਹੁਤ ਜ਼ਿਆਦਾ ਡਿਜ਼ਾਈਨਿੰਗ, ਬਹੁਤ ਜ਼ਿਆਦਾ ਆਰਟੀਕਲ ਲੈ ਕੇ ਆਏ ਆ।
ਤੇ ਅੱਜ ਕੀ ਲੈ ਕੇ ਆਏ ਫਿਰ ਆਪਾਂ?
ਅੱਜ ਵੇਖੋ ਜੀ, ਬੜੇ ਡੈਲਟਾ ਕੋਟਨ ਦੇ ਵਿੱਚ, ਡੈਲਟਾ ਕ੍ਰਸ਼ ਵੀ ਕਹਿੰਦੇ ਆ, ਬਹੁਤ ਸੋਹਣਾ ਸੂਟ ਆ ਜਿਹੜਾ ਲੈ ਕੇ ਆਏ ਆ ਜੀ। ਆਹ ਵੇਖੋ, ਆਹ ਵੇਖੋ ਭਾਜੀ, ਹੋਰ ਚੱਕੋ।
ਖੋਲੋ ਪਟਾਰਾ। ਲਓ ਜੀ, ਮੁੰਡੇ ਨੇ ਖੋਲਤਾ, ਸਾਡੇ ਵੀਰ ਨੇ ਪਟਾਰਾ, ਪਟਾਰਾ ਸੂਟਾਂ ਦਾ। ਸੱਪ ਸੁੱਪ ਨਹੀਂ ਕੱਢਣ ਲੱਗਾ ਮੁੰਡਾ, ਸੂਟ ਕੱਢਣ ਲੱਗਾ ਵਾ।
ਹਾਂ ਵੇਖੋ, ਨਵੇਂ ਨਵੇਂ ਡਿਜ਼ਾਈਨ, ਵੱਖਰੇ ਵੱਖਰੇ ਰੰਗ, ਹੋਰ ਚਾਹੀਦਾ ਹੋਰ ਡਿਜ਼ਾਈਨ ਦੇ ਦਾਂਗੇ ਵੱਖਰੇ ਵੱਖਰੇ ਰੰਗਾਂ ਦੇ ਵਿੱਚ।
ਇਹ ਡਿਜ਼ਾਈਨਾਂ ਦੇ ਨਾਲ ਨਾਲ ਰੇਟ ਤੇ ਨਹੀਂ ਚੁੱਕੀ ਜਾਂਦੇ?
ਰੇਟ ਭਾਜੀ ਸੋਹਣਾ, ਸੇਲ ਲਾਈ ਆ, ਸੇਲ।
ਸੇਲ।
ਓਪਨਿੰਗ ਦੀ ਖੁਸ਼ੀ ਦੇ ਵਿੱਚ ਸੇਲ ਲਾਈ ਆ।
ਲਓ ਜੀ, ਨਵੇਂ ਬ੍ਰਾਂਚ ਦੀ ਓਪਨਿੰਗ ਦੀ ਖੁਸ਼ੀ 'ਚ ਨਵੀਂ ਸੇਲ। ਕਿੰਨੀ? 150?
GK Fashion Hub, railway road, ਅੱਡਾ ਜੈਂਤੀਪੁਰ, ਮੰਦਿਰ ਦੇ ਬਿਲਕੁਲ ਸਾਹਮਣੇ ਸੇਲ ਲੱਗੀ ਆ ਜੀ 130 ਰੁਪਏ।
ਸਾਹਮਣੇ। 130 ਰੁਪਏ? ਉਹ ਭਾਜੀ, 130 ਦਾ ਤਾਂ ਪੀਜ਼ਾ ਨਹੀਂ ਆਉਂਦਾ।
ਉਹ ਭਾਜੀ, ਪੀਜ਼ਾ ਆਵੇ ਤਾਂ ਭਾਵੇਂ ਸੀਜ਼ਾ ਆਵੇ, ਅਸੀਂ ਤਾਂ ਸੂਟ ਦੇਣਾ 130 ਰੁਪਏ ਦਾ।
ਲੈ ਵੀ ਤੂੰ ਅੱਜ ਪਾਵੇਂਗਾ ਕਲੇਸ਼ ਘਰ 'ਚ, ਬੀਬੀਆਂ ਆਉਣ ਲੱਗੀਆਂ ਜੇ ਐਨੂੰ 130 ਲੈ ਕੇ। ਪੱਕੀ ਗੱਲ ਆ?
ਪੱਕੀ ਗੱਲ ਆ, ਭਾਵੇਂ ਜਿੰਨੇ ਮਰਜ਼ੀ ਲੈ ਜਾਓ।
ਲਓ ਵੀ ਸੂਟ ਚੱਕੋ।
100 ਸੂਟ ਚਾਹੀਦਾ, 100 ਸੂਟ ਵੀ ਦੇ ਦਾਂਗੇ।
100 ਸੂਟ ਵੀ ਲੈ ਦਿਆਂਗੇ 130 ਰੁਪਏ।
30 ਰੁਪਏ।
ਪਹਿਲਾ ਧਮਾਕਾ ਤੁਹਾਡੇ ਸਾਹਮਣੇ ਪੇਸ਼ ਹੋ ਗਿਆ। ਦੀਵਾਲੀ ਤੋਂ ਪਹਿਲਾਂ ਹੀ ਧਮਾਕੇ ਸ਼ੁਰੂ ਕਰਤੇ ਨੇ। ਗਰਮੀਆਂ ਦੀ ਸੇਲ 130, 130, 130। ਦੇਰ ਨਹੀਂ ਲਾਉਣੀ, ਆਉਣ ਦਿਓ, ਪੈਰ ਪੁੱਟੋ, ਗਾਹਕਾਂ ਨੂੰ ਲੈ ਕੇ ਆਓ। ਭਾਜੀ, 130 ਦੀ ਤਾਂ ਗੱਲ ਹੋ ਗਈ ਆ, ਹੁਣ ਆਹ ਕੀ ਲੈ ਕੇ ਆਏ ਆਪਾਂ?
ਹਾਂਜੀ। ਹਲੋ ਭਾਜੀ।
ਆਹ ਬੜਾ ਚਮਕੀਲਾ ਜਿਹਾ ਵਾ।
ਇਹ ਭਾਜੀ ਸ਼ਾਈਨਰ, ਬਾਰਡਰ ਸ਼ਾਈਨਰ।
ਮੈਂ ਨਾ ਸੋਨੇ ਰੰਗਾ।
ਸਲਵਾਰ ਤੇ ਵੀ ਇਦਾਂ ਹੀ ਆਉਣਾ ਵਾ ਤੇ ਸ਼ਰਟ ਤੇ ਵੀ ਇਦਾਂ ਹੀ ਆਉਣਾ ਵਾ। ਚੀਜ਼ ਬਹੁਤ ਪਿਆਰੀ ਆ, ਬਲੌਕ ਪੇਂਟ ਦਾ ਕੰਮ ਆ।
ਇਹ ਤੇ ਉਹ ਗੱਲ ਹੋ ਗਈ, ਸੋਨੇ ਰੰਗੀ ਨਹੀਂ ਸੋਨਾ ਪਾਉਣ ਦੀ ਕੀ ਲੋੜ, ਸੋਨਾ ਲੈ ਆਂਦਾ ਮੁੰਡੇ ਨੇ।
ਹਾਂਜੀ, ਹਲੋ ਕਾਲਾ ਵੀ ਲਓ। ਹੋਰ ਡਿਜ਼ਾਈਨ ਵੇਖੋ, ਡਿਜ਼ਾਈਨ ਹੋਰ ਵੀ ਬੜੇ ਆ, ਰੰਗ ਵੀ ਬੜੇ ਅਵੇਲੇਬਲ ਆ।
ਕਿਆ ਬਾਤ ਆ।
ਮੂੰਗੀਆ ਸ਼ੇਡ ਵੀ ਮਿਲ ਜੂਗੀ, ਨੇਵੀ ਬਲੂ ਵੀ ਮਿਲ ਜੂਗਾ, ਯੈਲੋ ਵੀ ਮਿਲ ਜੂਗਾ, ਔਰੇਂਜ ਵੀ ਮਿਲ ਜੂਗਾ, ਡਾਰਕ ਬਲੂ ਵੀ ਮਿਲ ਜੂਗਾ। ਰੰਗ
ਤੇ ਜੇ ਕਿਸੇ ਨੇ ਆਨਲਾਈਨ ਵੇਖਣਾ ਹੋਵੇ ਤੇ?
ਆਨਲਾਈਨ ਦੇਖਣਾ, WhatsApp ਤੇ ਹਾਈ ਲਿਖੋ, ਤੁਹਾਨੂੰ ਜਿਹੜੇ ਡਿਜ਼ਾਈਨ ਆ ਸਕਰੀਨਸ਼ਾਟ ਸੈਂਡ ਕਰ ਦਿਓ, ਉਹਦੇ ਵਿੱਚ ਕਲਰ ਤੇ ਡਿਜ਼ਾਈਨਿੰਗ ਸੈਂਡ ਕਰ ਦਿੱਤੀ ਜਾਊਗੀ। ਜਿਹੜਾ ਤੁਸੀਂ ਸਿਲੈਕਟ ਕਰੋਗੇ, ਕੋਰੀਅਰ ਚਾਰਜ ਐਕਸਟਰਾ ਲੱਗੇਗਾ ਤੇ ਤੁਹਾਡੇ ਜਿਹੜੇ ਐਡਰੈਸ ਤੇ ਆ, ਤੁਹਾਡੇ ਘਰ ਪਹੁੰਚ ਕਰ ਦਿੱਤਾ ਜਾਊਗਾ।
ਜਿਹੜਾ ਨੰਬਰ ਸਕਰੀਨ ਉੱਤੇ ਆ ਰਿਹਾ ਵੀਰ ਦਾ, ਉਸੇ ਨੰਬਰ ਤੇ ਤੁਸੀਂ WhatsApp ਤੇ ਹਾਈ ਕਰਕੇ ਜਿੰਨਾ ਕੈਟਾਲੌਗ ਹੈ ਮੰਗਵਾ ਸਕਦੇ ਹੋ। ਕੋਰੀਅਰ ਤੇ ਸ਼ਿਪਿੰਗ ਚਾਰਜ ਐਕਸਟਰਾ ਲੱਗੇਗਾ, ਉਹ ਤੁਹਾਨੂੰ ਪਹਿਲਾਂ ਦੱਸ ਦਈਏ। ਕਿਉਂ ਵੀਰ ਜੀ?
ਬਿਲਕੁਲ ਜੀ।
ਕਿਉਂਕਿ ਬਾਅਦ ਚ ਨਾ ਕਿ ਉਹ ਯਾਰ ਇਹਦੇ 40 ਵੱਧ ਲੈ ਲਏ, 50 ਵੱਧ ਲੈ ਲਏ, ਰੇਟ ਕੁਝ ਦੱਸਿਆ ਸੀ, ਕੁਝ ਕਹਿਤਾ ਬਾਅਦ 'ਚ, ਕਿਉਂਕਿ ਉਹ ਸ਼ਿਪਿੰਗ ਚਾਰਜ ਉਹ ਤੁਹਾਡੇ ਤੇ ਪੈਣਾ।
ਉਹ ਕੋਰੀਅਰ ਚਾਰਜ ਆ। ਸਭ ਤੋਂ ਵਧੀਆ ਹੈਗੀ ਦੁਕਾਨ ਤੇ ਆਓ, ਤੁਹਾਨੂੰ ਬਹੁਤ ਸਾਰੀ ਵੈਰਾਈਟੀ ਦਿਆਂਗੇ।
ਹਾਂਜੀ ਹਾਂਜੀ, ਵੈਰਾਈਟੀ ਦਿਆਂਗੇ ਜਿੰਨੀ ਕਹੋ।
ਤੇ ਚੀਜ਼ਾਂ ਵੇਖੋ ਕਿੰਨੀਆਂ ਪਿਆਰੀਆਂ ਵਾ।
ਆ ਭਾਜੀ, ਸੋਨੇ ਵਰਗੇ ਰੰਗ ਤੇ ਸੋਨੇ ਵਰਗੇ ਸੂਟ ਤੇ ਰੇਟ ਸੋਨੇ ਵਰਗਾ ਤਾਂ ਨਹੀਂ ਹੋਊਗਾ? ਕਿਉਂਕਿ ਅੱਜ ਕੱਲ ਸੋਨਾ 75,000 ਤੇ ਪਹੁੰਚ ਚੱਲਿਆ।
ਭਾਜੀ ਰੇਟ ਮਿੱਟੀ ਵਰਗਾ ਦੇ ਦੇਣਾ ਸੀ, ਸੂਟ ਸੋਨੇ ਵਰਗਾ ਤੇ ਰੇਟ ਮਿੱਟੀ ਵਰਗਾ।
ਮਿੱਟੀ ਮਿੱਟੀ ਵਰਗਾ?
ਹਾਂ।
ਮਿੱਟੀ ਕਿਹੜੀ ਘੱਟ ਹੈ, 1500 ਨੂੰ ਟਰਾਲੀ ਹੈਗੀ ਆ।
ਚਲੋ ਉਹ ਤੋਂ ਵੀ ਸਸਤਾ ਵਾ।
ਕਿੰਨਾ ਜੀ?
ਸਿਰਫ 200 ਰੁਪਏ ਭਾਜੀ।
200 ਰੁਪਏ?
ਹਾਂਜੀ।
ਭਾਜੀ, 200 ਦਾ ਤਾਂ ਡਾਲਾ ਹੀ ਆ ਤੇ ਪੂਰਾ ਸੂਟ ਹੀ।
ਪੂਰਾ 5 ਮੀਟਰ ਸੂਟ ਆ ਜੀ ਪੂਰਾ, ਵੇਖੋ ਚੀਜ਼ਾਂ ਵੇਖੋ, ਆਲ ਓਵਰ ਸੂਟ।
ਆਲ ਓਵਰ।
ਸਲਵਾਰ ਤੇ ਵੀ ਇਹੋ ਡਿਜ਼ਾਈਨਿੰਗ ਆਊਗੀ, ਪਲਾਜੋ ਬਣਾਓ ਭਾਵੇਂ।
5 ਮੀਟਰ ਸੂਟ 200 ਰੁਪਏ ਦਾ।
ਰੰਗ ਤੇ ਡਿਜ਼ਾਈਨ ਹੋਰ ਅਵੇਲੇਬਲ ਆ ਮੇਰੇ ਕੋ ਆ, ਸਿਰਫ ਸੈਂਪਲ ਵਿਖਾ ਰਿਹਾ ਤੁਹਾਨੂੰ।
ਸੈਂਪਲ ਆ ਰਹੇ ਜੇ, ਸੈਂਪਲ ਚੈੱਕ ਕਰੀ ਜਾਓ ਸੈਂਪਲ, ਤੇ ਬਾਕੀ ਸੂਟ ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰੋ। ਆਉਣ ਦਿਓ ਜੀ, ਨਵੀਂ ਵੈਰਾਈਟੀ ਆਉਣ ਦਿਓ।
ਆਉਣ ਦਿਓ ਜੀ, ਆਉਣ ਦਿਓ।
ਲਓ ਜੀ, ਵੈਰਾਈਟੀਆਂ ਤੇ ਵੈਰਾਈਟੀਆਂ ਡਿੱਗੀ ਜਾਂਦੀਆਂ ਨੇ ਮੀਂਹ ਵਾਂਗੂ, ਆਉਣ ਦਿਓ।
ਮੈਂ ਹਾਂ ਚੀਜ਼ਾਂ ਦਵਾਂਗੇ ਇਹੋ ਜਿਹੀਆਂ ਕਿ ਪਤਾ ਲੱਗੂਗਾ।
ਓਏ ਹੋਏ ਹੋਏ ਹੋਏ, ਆ ਕੀ ਕੱਟ ਮਾਰਿਆ ਜੇ?
ਵੇਖੋ, ਰਿਓਨ ਦੀ ਸ਼ਰਟ ਆਏਗੀ ਪ੍ਰਿੰਟ, ਪਲੇਨ ਆਏਗੀ ਸਲਵਾਰ। ਤੇ ਕਲਰ ਵੇਖੋ ਕਿੰਨੇ ਮਿਲਣਗੇ, ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਦੋ ਤਿੰਨ ਡਿਜ਼ਾਈਨ ਹੋਰ ਹੈਗੇ ਆ, ਉਹ ਵੀ ਮਿਲ ਜਾਣਗੇ।
ਸੂਟ ਤੇ ਭਾਜੀ ਬੜਾ ਸੋਹਣਾ ਵਾ।
ਹਾਂਜੀ ਭਾਜੀ।
ਤੇ ਜੇ ਇਹਦੇ ਨਾਲ ਪੱਗ ਵੀ ਮਿਲ ਸਕੂ ਮੈਚਿੰਗ?
ਕਰ ਦਾਂਗੇ ਮੈਚਿੰਗ, ਪੱਗਾਂ ਵੀ ਦੇ ਦਾਂਗੇ।
ਪੱਗਾਂ ਵੀ ਮੈਚਿੰਗ?
ਪੱਗਾਂ ਵੀ।
ਪੱਗਾਂ ਵੀ ਅਵੇਲੇਬਲ ਹੈਗੀਆਂ ਜੇ ਤੁਸੀਂ ਮੈਚਿੰਗ ਆਪਣੇ ਹਸਬੰਡ ਵਾਸਤੇ, ਭਰਾਵਾਂ ਵਾਸਤੇ।
ਆਨੇ ਨਾ ਪੱਗ ਨਾਲ ਦੀਆਂ ਚੰਨਾ ਚੁੰਨੀਆਂ ਹੁਣ ਜਾਣ ਕੇ ਰੰਗਾਉਣ ਲੱਗ ਪਈ।
ਹਾਂ, ਕਿਆ ਬਾਤਾਂ ਜੀ,
ਬਸ ਹੁਣ ਰੰਗਾਰ ਨਾਲ ਦੀਆਂ ਪੱਗਾਂ ਦੇਵਾਂਗੇ, ਰੰਗਾਉਣ ਦੀ ਨਹੀਂ ਲੋੜ, ਕਿਉਂਕਿ ਰੰਗ ਲੈ ਕੇ ਆ ਗਏ ਆ।
ਲੋੜ ਨਹੀਂ ਪੈਣੀ। ਕਿਆ ਬਾਤਾਂ ਜੀ, ਮੁੰਡਾ ਸ਼ੇਰੋ ਸ਼ਾਇਰੀ ਕਰਨ ਡਿਆ ਪਿਆ ਵਾ। ਤੁਸੀਂ ਆ ਜਾਓ, ਪੱਗਾਂ ਦੀ ਵੀ ਅਵੇਲੇਬਿਲਟੀ ਹੈਗੀ ਆ, ਸੂਟਾਂ ਦੇ ਨਾਲ ਮੈਚਿੰਗ ਵੀ ਕਰਾ ਦਿਆਂਗੇ, ਟੈਨਸ਼ਨ ਨਹੀਂ ਲੈਣੀ ਵੀ ਸੂਟ ਤਾਂ ਇੱਥੋਂ ਲੈ ਲਿਆ ਹੈ ਜੀ।
ਕੁੜਤੇ ਪਜਾਮੇ ਵੀ ਦੇ ਦਿਆਂਗੇ। ਹਾਂਜੀ, ਉਹ ਵੀ ਦੇ ਦਿਆਂਗੇ।
ਕੁੜਤੇ ਪਜਾਮੇ ਵੀ ਕੋਈ ਨਹੀਂ, ਅੱਗੇ ਅੱਗੇ ਵੀਡੀਓ ਵੇਖੀ ਜਾਓ,
ਉਹ ਭਰਾਵਾ ਤੋਲੀਏ ਵੀ ਦੇ ਦਿਆਂਗੇ, ਹੋਰ ਛੱਡ ਪੌਣੇ ਵੀ ਦੇ ਦਿਆਂਗੇ।
ਪੌਣੇ ਵੀ ਦੇ ਦਿਆਂਗੇ।
ਹਾਂ,
ਕਿਆ ਬਾਤਾਂ, ਮੁੰਡਾ ਐਂਡ ਕਰਾਈ ਜਾਂਦਾ, ਕਹਿੰਦਾ ਰਹਿਣ ਨਹੀਂ ਦੇਣਾ, ਸਾਰੇ ਘਰ ਦਾ ਸਮਾਨ ਇੱਥੋਂ ਜਾਣਾ ਚਾਹੀਦਾ।
ਇੱਥੋਂ ਹੀ ਜਾਣਾ, GK fashion hub, ਅੱਡਾ ਜੈਂਤੀਪੁਰ।
ਕਿੱਥੋਂ ਜਾਣਾ ਚਾਹੀਦਾ? GK fashion hub ਤੋਂ, ਜੈਂਤੀਪੁਰ। ਇਹ ਨਵੀਂ ਸ਼ਾਪ ਤੇ ਨਵੀਂ ਬ੍ਰਾਂਚ ਤੋਂ ਨਵੇਂ ਨਵੇਂ ਕੋਟ ਤੇ ਨਵੇਂ ਨਵੇਂ ਸੂਟ, ਨਵੇਂ ਨਵੇਂ ਆਰਡਰ ਆ ਰਹੇ ਨੇ। ਤੇ ਇਹਦਾ ਫਿਰ ਮਾਰਕੀਟ ਰੇਟ ਕੀ ਹੈ ਜੀ ਇਹਦਾ?
ਬਸ ਉਹੀ ਰੇਟ, ਮਾਰਕੀਟ ਰੇਟ, ਮਾਰਕੀਟ ਨਹੀਂ ਆਪਾਂ ਬੋਲਦੇ ਭਾਜੀ, ਮਾਰਕੀਟ ਜੋ ਮਰਜ਼ੀ ਵੇਚੀ ਜਾਣ।
ਤੇ ਸਾਡਾ ਰੇਟ ਕੀ ਹੈ?
ਸਾਡਾ ਹੋਲਸੇਲ ਦਾ ਕੰਮ ਆ, ਹੋਲਸੇਲ ਰੇਟ ਤੇ ਸੂਟ ਦੇਣੇ ਆ। ਉਹ ਜੋ ਪਹਿਲਾਂ ਦਿੱਤਾ ਸੀ 200 ਰੁਪਏ,
ਇਹ ਵੀ 200 ਰੁਪਏ ਭਾਜੀ।
ਇਹ ਵੀ 200 ਰੁਪਏ ਭਾਜੀ। ਹਾਂਜੀ ਹਾਂਜੀ ਭਾਜੀ, ਹੈਰਾਨ ਨਾ ਹੋਵੋ, 200 ਹੀ ਦੇਣਾ।
ਗਰਮੀ ਬਹੁਤ ਜੇ, ਚਾਹ
ਬਸ ਅਸੀਂ ਰੇਟ ਥੋੜੀ ਗਰਮ ਕਰ ਦੇਣੇ, ਰੇਟ ਠੰਡੇ ਰੱਖਣੇ ਆ।
ਨਿੰਬੂ ਪਾਣੀ ਮੰਗਾਓ ਯਾਰ, ਗਰਮੀ ਗਰਮੀ ਬੜੀ ਜੇ।
ਰੇਟ ਬਿਲਕੁਲ ਠੰਡੇ ਭਾਜੀ, ਠੰਡੇ ਠੰਡੇ।
ਕਿਆ ਬਾਤਾਂ ਜੀ, ਗਰਮੀ ਦੇ ਵਿੱਚ ਪਾਊਗੀ ਠੰਡ, 200 ਰੁਪਏ ਚ ਲਾਊਗਾ ਮੁੰਡਾ ਸੂਟਾਂ 'ਚ ਕੰਡ। ਕਿਆ ਬਾਤ ਹੈ, ਸੂਟਾਂ 'ਚ ਹੁਣ ਕੰਡ ਦੇ ਮੌਸਮ ਨੇ, ਪਰ ਸੂਟਾਂ 'ਚ ਨਹੀਂ, ਸੂਟਾਂ 'ਚ ਕੰਡ ਨਹੀਂ ਲੱਗਣੀ। 200 ਰੁਪਏ ਦਾ ਜੀ।
ਮੈਂ ਕਿਹਾ ਲਿਆਓ ਹੋਰ ਚੀਜ਼ਾਂ ਦਿੰਨੇ ਆ।
ਆਉਂਦੇ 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 ਹੋ, ਵੇਖੋ ਵੇਖੋ ਜੀ, ਵੈਰਾਈਟੀਆਂ ਡਿੱਗਣ ਡੀਆਂ ਜੇ ਮੀਂਹ ਵਾਂਗੂ।
ਵੇਖੋ ਵੇਖੋ ਰੰਗ ਆ ਗਏ ਕਿੰਨੇ। ਮੈਂ ਇਦਾਂ ਹੀ ਵੇਖੋ, ਆਹ ਵੇਖੋ, ਵੇਖੋ ਚੀਜ਼ਾਂ।
ਇਹ ਭਾਜੀ ਕੀ ਆ ਜੀ?
ਇਹ ਰਿਓਨ ਦੀ ਸ਼ਰਟ ਆ
ਪਾਕਿਸਤਾਨੀ? ਇਹ ਵੀ ਰਿਓਨ ਆ। ਤੇ
ਤੇ ਚਿਕਨ ਦਾ ਪਲਾਜੋ ਵੇਖੋ,
ਚਿਕਨ ਦਾ ਪਲਾਜੋ। ਕਿਆ ਬਾਤ ਹੈ, ਕਿਆ ਬਾਤ ਹੈ। ਆ ਵੇਖ ਮੇਰਾ ਭਰਾ, ਐ ਬੀਬੀ ਜੀ ਆਉਂਦੇ ਹੋ, ਵੇਖੋ ਡਿਜ਼ਾਈਨ ਵੀ ਹੈਗੇ ਜੇ ਪੂਰੇ, ਕਲਰ ਵੀ ਹੈਗੇ ਜੇ।
ਕਲਰ ਵੀ ਹੈ, ਆ ਵੇਖੋ ਡਿਜ਼ਾਈਨ ਵੀ ਹੈ।
ਭਾਜੀ ਕਿੰਨੇ ਕੁ ਕਲਰ ਆਪਣੇ ਕੋਲ?
ਆਲੋ ਭਾਜੀ ਕਲਰ ਵਾਧੂ। ਆਲੋ ਹੋਰ ਚਾਹੀਦੇ ਆ, ਹੋਰ ਮਿਲ ਜਾਣਗੇ ਜੀ।
ਕਿਆ ਬਾਤਾਂ,
ਵੇਖੋ ਆਲੋ ਜੈਲੋ ਵੀ ਨਾਲ ਮਿਲ ਜੂ, ਚਿਕਨ ਦਾ ਪਲਾਜੋ ਇੱਕ ਨਾ ਹੋਰ ਗ੍ਰੀਨ ਨਾਲ ਜੈਲੋ ਵੀ ਹੈਗਾ ਜੀ।
ਸ਼ੇਡ ਵੀ ਹੈਗੀ ਆ। ਕਿਆ ਬਾਤ ਹੈ ਜੀ, ਵੱਖਰੇ ਵੱਖਰੇ ਸ਼ੇਡ ਦੇ ਵਿੱਚ, ਵੱਖਰੇ ਵੱਖਰੇ
ਮੈਂ ਵੇਖੋ ਭਾਜੀ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ, ਵੱਖਰੇ ਵੱਖਰੀਆਂ
ਵੱਖਰੇ ਵੱਖਰੇ ਸ਼ੇਡ ਦੇ ਵਿੱਚ ਵੱਖਰੀਆਂ ਵੱਖਰੀਆਂ ਚੀਜ਼ਾਂ ਅਵੇਲੇਬਲ ਨੇ। ਚੀਜ਼ਾਂ ਕਾਹਦੀਆਂ ਜੀ? ਬਲਾਵਾਂ ਹੀ ਨੇ, ਸੂਟ ਵੀ ਨੇ, ਪਲਾਜ਼ੋ ਵੀ ਨੇ, ਪੱਗਾਂ ਵੀ, ਕੁੜਤੇ ਪਜਾਮੇ ਵੀ। ਭਾਜੀ ਪੂਰਾ ਹੀ ਧਮਾਕਾ ਜੇ ਆ, ਤੇ ਪੂਰਾ ਧਮਾਕਾ ਕਰਤਾ ਵੀਰ ਨੇ।
ਬਸ
ਤੇ ਇਹਦਾ ਪ੍ਰਾਈਸ ਕੀ ਆ?
ਇਹਦਾ ਰੇਟ ਪਈ ਸਿਰਫ ਹੈਗਾ ਜੀ ਧਮਾਕਾ ਸੇਲ 250 250 250।
ਭਾਜੀ ਰਹਿਣ ਦਿਓ।
ਨਾ ਨਾ ਭਾਈ, ਦੇਣਾ ਆ।
ਨਹੀਂ ਸੱਚੀ?
ਸੱਚੀ ਵੀਰੇ।
ਵੇਖ ਲਓ।
ਉਹ ਵੀਰੇ ਦੇਣੇ ਆ, ਫਾਇਦੇ ਕਰਨੇ ਲੋਕਾਂ ਦੇ, ਲੁੱਟਣਾ ਥੋੜੀ ਆ।
ਉਹ ਕਿਉਂ ਵਕਤ ਪਾਉਣ ਲੱਗਾ ਮਾਰਕੀਟ ਨੂੰ?
ਉਹ ਲੁੱਟਣਾ ਥੋੜੀ ਆ। ਉਹ ਨਾ ਨਾ ਵੀਰ, ਮਾਰਕੀਟ ਨੂੰ ਵਕਤ ਨਹੀਂ ਆ, ਸਿਰਫ ਆਪਣੀਆਂ ਭੈਣਾਂ ਨੇ ਮਾਵਾਂ ਦੇ ਫਾਇਦੇ ਕਰਨੇ ਭਰਾਵਾ।
ਫਾਇਦੇ 250, 250, 250, 250 ਰੁਪਏ ਦਾ ਸੂਟ।
ਹਾਂ,
ਅੱਜ ਕੱਲ ਤੇ 250 ਪਾਈਆ ਪੱਤੀ ਨਹੀਂ ਆਉਂਦੀ ਚੰਗੀ ਲੈਣ ਜਾਈਏ।
ਉਹੀ ਸੂਟ ਦਿੰਨੇ ਯਾਰ ਪੂਰਾ।
250 ਰੁਪਏ ਦਾ suit, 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 suit ਕਾਹਦੀ ਜੀ ਲੂਟ ਆ, ਲੂਟ ਲਓ, ਲੂਟ ਲਓ ਆ ਕੇ, ਆ ਕੇ G.K Fashion Hub ਤੇ ਲੂਟ ਲਓ, ਲੂਟ ਦੇ ਨਾਲ ਨਾਲ ਸੂਟ ਲਓ, ਸੂਟ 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 ਲੈ ਲਓ ਲੂਟ।
ਲੁੱਟ ਲਓ, ਲੁੱਟ ਲਓ, ਲੁੱਟ ਲਓ ਮੇਲੇ, ਲੁੱਟ ਲਓ ਮੇਲੇ, ਲੁੱਟ ਲਓ।
ਕਿਉਂ ਭਾਜੀ?
ਬਿਲਕੁਲ ਭਾਜੀ।
ਐਂਡ ਕਰਾਤਾ 250 ਦਾ, 250 ਦਾ, 250 ਦਾ। ਭਾਜੀ ਯਾਰ ਇਹਦਾ ਗਰਮੀ ਜ਼ਿਆਦਾ ਹੋਈ ਜਾਂਦੀ ਗਾਂਹ ਗਾਂਹ, ਤੇ ਕੁਝ ਹੋਰ ਵੀ ਲੈ ਕੇ ਆਏ ਆਪਾਂ ਬਰੋਸ਼ਾ ਗਰੋਸ਼ਾ।
ਹਲੋ ਭਾਜੀ, ਬਰੋਸ਼ਾ ਵੀ ਲੈ ਆਏ ਆ ਭਾਜੀ, ਲਓ।
ਲੈ ਵੀ, ਲੈ ਵੀ ਬਰੋਸ਼ੇ ਦਾ ਨਾਂ ਲਿਆ, ਬਰੋਸ਼ਾ ਹਾਜ਼ਰ।
ਬਰੋਸ਼ਾ ਹਾਜ਼ਰ ਹੈ ਜੀ, ਲਓ।
ਉਹ ਜਿੱਦਾਂ ਕਹਿੰਦੇ ਨੇ ਸ਼ੈਤਾਨ ਦਾ ਨਾਂ ਲਈ ਸ਼ੈਤਾਨ ਹਾਜ਼ਰ, ਬਰੋਸ਼ੇ ਦਾ ਨਾਂ ਲਿਆ ਬਰੋਸ਼ਾ ਹਾਜ਼ਰ। ਤੇ ਇਹ
ਮੋਹਰਾਂ ਵੀ ਲੱਗੀਆਂ ਭਾਜੀ, ਆ ਵੇਖੋ ਬਰਾਸ਼ੋ ਕਾਟਨ ਦੀਆਂ, ਓਰੀਜਨਲ ਬਰਾਸ਼ੋ ਕਾਟਨ, ਕੋਈ ਇਹ ਨਾ ਕਰੇ ਡੁਪਲੀਕੇਟ ਵੇਚਣ ਦੇ।
ਬਰਾਸੋ ਕਾਟਨ ਦੀਆਂ। ਇਹਦੇ ਵਿੱਚ ਕੀ ਅਵੇਲੇਬਿਲਟੀ ਤੇ ਕਿੰਨੇ ਕਲਰ ਆਪਣੇ ਕੋਲ?
ਕਲਰ ਚਾਰ ਚਾਰ ਕਲਰ ਅਵੇਲੇਬਲ ਆ ਜੀ।
ਠੀਕ ਹੈ ਜੀ।
ਆਹ ਵੇਖੋ ਜੀ, ਇੱਕ ਆ ਡਿਜ਼ਾਈਨ ਹੋਰ ਆਊਗਾ ਜੀ, ਆਹ ਵੇਖੋ।
ਆਹਾ, ਚਿੜੀਆਂ ਤੋਤੇ।
ਹਾਂਜੀ, ਡਿਜ਼ਾਈਨ ਵੀ ਦੋ ਦੋ ਡਿਜ਼ਾਈਨ ਮਿਲ ਜਾਣਗੇ।
ਇਹ ਚੌਲਾਂ ਵਾਲਾ ਡਿਜ਼ਾਈਨ ਆ ਬੀਬੀਆਂ ਦੀ, ਚੌਲਾਂ ਵਾਲਾ।
ਹਾਂ, ਇਹ 'ਚ ਵੀ ਕਲਰ ਅਵੇਲੇਬਲ ਆ ਜੀ, ਆਹ ਵੇਖੋ। ਮਤਲਬ ਕਿ ਚੀਜ਼ਾਂ ਬਹੁਤ ਚੀਜ਼ਾਂ ਆਈਆਂ ਨੇ, ਬਸ ਤੁਸੀਂ ਹੁਕਮ ਕਰੋ ਕਿ ਚਾਹੀਦਾ ਕੀ ਆ।
ਹੁਕਮ ਕਰੋ, ਹੁਕਮ ਨਹੀਂ ਕਰਨਾ, ਤੁਸੀਂ ਵਿਜ਼ਿਟ ਕਰਨਾ ਸ਼ਾਪ ਤੇ, ਤੇ ਬਸ ਆਓ ਤੇ ਲੂਟ ਕਾ ਮਾਲ ਲੈ ਜਾਓ, ਲੂਟ ਕਾ ਮਾਲ ਸੂਟ ਮੇ।
ਆਹ ਵੇਖੋ। ਹਾਂਜੀ, ਥਾਨਾਂ ਦੇ ਥਾਨ ਆਏ ਆ।
ਤੇ ਇਹਦਾ ਕੀ ਆ ਆਪਣੇ ਕੋਲ ਰੇਟ ਰੂਟ ਜਿਹਾ, ਜਿਹੜਾ ਕਹਿੰਦੇ ਨੇ ਕੱਟ ਕੇ ਬੀਬੀ ਪਾੜ ਦਈਏ ਸੂਟ?
ਇਹ ਵੀ ਆਫਰ ਲੱਗੇ ਆ ਲਾਣ। ਅਸੀਂ ਫਾਇਦੇ ਕਰਨੇ ਆ ਵੱਧ ਤੋਂ ਵੱਧ। 250 ਦਾ ਦੇਣਾ ਇੱਕ ਤੇ 450 ਦੇ ਦੇਣੇ ਦੋ।
ਅੱਛਾ, ਇਹ ਕੀ ਗੱਲ ਭਾਈ, 250 ਦਾ ਇੱਕ, 450 ਦੇ ਦੋ, ਦੋਵਾਂ ਚ ਘਾਟਾ ਨਹੀਂ ਪੈ ਜੂ ਆਪਾਂ ਨੂੰ?
ਹਾਂ, ਨਹੀਂ ਨਹੀਂ, ਆਪਾਂ ਆਪਣਾ ਨਹੀਂ ਫਾਇਦਾ ਸੋਚਣਾ, ਕਸਟਮਰ ਦਾ ਫਾਇਦਾ ਸੋਚਣਾ।
ਕਸਟਮਰ ਦਾ ਫਾਇਦਾ ਸੋਚਣਾ ਆ ਹੁੰਦੀ ਆ ਜੀ ਸਹੀ ਗੱਲ। ਇੱਕ ਅਸਲੀ ਸ਼ਾਪ ਕੀਪਰ ਜਾਂ ਸ਼ਾਪ ਓਨਰ ਜਿਹੜਾ ਕਸਟਮਰ ਬਾਰੇ ਸੋਚੇ, ਉਹ ਹੁੰਦਾ ਸਹੀ ਸ਼ਾਪ ਓਨਰ।
ਰੁਪਈਏ 20 ਕਮਾਣੇ ਆ, ਇੱਕ ਚੋਂ ਵੀ 20 ਕਮਾਣੇ ਆ ਤੇ ਦੋ ਦੇ ਕੇ ਵੀ 20 ਹੀ ਕਮਾਣੇ ਆ।
20 ਕਮਾਉਣੇ ਆ, ਇਹ ਨਹੀਂ ਵੀ ਆਪਾਂ ਕਸਟਮਰ ਤੇ ਬੋਝ ਪਾਉਣਾ।
ਹਾਂਜੀ,
250 ਦਾ ਇੱਕ ਤੇ 450 ਦੇ ਦੋ।
ਦੋ,
ਲੈ ਜਾਓ, ਲੈ ਜਾਓ, ਲੈ ਜਾਓ, ਹੁਣ ਕਿਹੜੀ ਗੱਲ ਦੀ ਕਮੀ ਆ?
ਉਹ ਵੀ ਓਰੀਜਨਲ ਬਰਾਸ਼ੋ ਕਾਟਨ 300-300 ਦਾ ਵੇਚਦੇ ਮਾਰਕੀਟ 'ਚ, ਲੁੱਟੇ ਲੁੱਟੇ ਨਾ ਜਾਇਓ। ਆਉਣਾ ਸਿਰਫ G.K Fashion Hub ਤੇ, ਅੱਡਾ ਜੈਂਤੀਪੁਰ ਮੰਦਿਰ ਦੇ ਸਾਹਮਣੇ।
ਹਾਂ, ਹੱਬ ਤੇ ਰੇਲਵੇ ਰੋਡ, ਅੱਡਾ ਜੈਂਤੀਪੁਰ ਨੇ। ਭਾਜੀ ਸੂਟ ਸਾਟ ਵਿਖਾ, ਤੇਰਾ ਫੇਰ ਢੇਰ ਜਿਹਾ ਲਾਤਾ, ਕੀ ਚੱਕਰ ਆ?
ਤੇ ਭਾਈ ਦੁਕਾਨ ਸੂਟਾਂ ਦੀ, ਭਾਈ ਸੂਟ ਹੀ ਵਿਖਾਊਂਗਾ।
ਸੂਟ ਹੀ ਵਿਖਾਊਂਗਾ, ਇਹ ਤੇ ਤੇਰੇ ਮੂੰਹੋਂ ਕੋਣਾ ਸੀ। ਆਹ ਬੜਾ ਸੋਹਣਾ ਸੂਟ ਹੈ ਯਾਰ,
ਹਾਂ, ਆ ਵੇਖਿਆ ਵੀ ਇਹ ਆ ਵੀ ਸੋਹਣਾ ਹੀ ਆ।
ਇਹ ਵੀ ਸੋਹਣਾ ਵਾ।
ਹਾਂ, ਇਹ ਵੀ ਸੋਹਣਾ ਆ, ਸੋਹਣਾ
ਉਹ ਯਾਰ ਆ ਵੀ ਸੋਹਣਾ ਹੀ। ਉਹ ਮੈਂ ਕਹਿੰਦਾ ਸਾਰੇ ਹੀ ਸੋਹਣੇ ਆ।
ਆ ਵੀਰੇ। ਸੂਟ ਹੀ ਚੁਣ ਕੇ ਲਿਆਈ ਦੇ, ਕਲੈਕਸ਼ਨ ਚੁਣ ਚੁਣ ਕੇ ਲਿਆਈ ਦੀ।
ਕਿਆ ਕਲੈਕਸ਼ਨ ਭਾਜੀ, ਕਲਰ ਕਲੈਕਸ਼ਨ ਤੁਹਾਡੀ ਕਮਾਲ ਦੀ ਹੁੰਦੀ ਹੈ ਨਾ।
ਵੇਖੋ, ਮੈਂ ਕਿਹਾ ਮਡਾਲ ਕੋਟਨ ਦਾ ਦਵਾਂਗੇ ਸੂਟ, ਪਲੇਨ ਦਵਾਂਗੇ, ਨਾਲ ਦੀ ਸਲਵਾਰ।
ਲਓ ਜੀ ਲਓ, ਸਲਵਾਰ
ਰੰਗ ਲੱਥ ਜੇ, ਕੁਛ ਹੋ ਜੇ, ਸੀਤਾ ਸਤਾਇਆ ਦੇ ਜਿਓ ਵਾਪਸ।
ਇੰਨੀ ਗਰੰਟੀ?
ਹਾਂਜੀ।
ਭਾਜੀ, ਕੀ ਬਾਤ, ਸਾਵਾਂ ਦੀ ਨਹੀਂ ਹੈਗੀ, ਸੂਟਾਂ ਦੀ ਤੇ ਕਿੰਨੇ ਗਰੰਟੀ ਤੁਸੀਂ।
ਕੱਪੜੇ ਦੀ ਫੁੱਲ ਗਾਰੰਟੀ ਆ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਆ, ਰੇਟ 'ਚ ਪੂਰਾ ਕੰਪਰੋਮਾਈਜ਼ ਕੀਤਾ ਜੀ।
ਆਹ ਵੇਖੋ ਜੀ, ਆਹ ਵੇਖੋ ਜੀ, ਕਿਆ ਡਿਜ਼ਾਈਨ ਹੈ, ਕਿਆ ਡਿਜ਼ਾਈਨ ਹੈ, ਖੋਲੋ।
ਮੇਰੇ ਕੋਲ ਘੱਟੋ ਘੱਟ ਭਾਜੀ 20-25 ਡਿਜ਼ਾਈਨ ਇਹਦੇ ਵਿੱਚ ਅਵੇਲੇਬਲ ਨੇ। ਵੇਖੋ, ਆਹ ਲੋ ਡਿਜ਼ਾਈਨ, ਜਿੰਨੇ ਮਰਜ਼ੀ ਲਓ, ਆਹ ਲੋ।
ਭਾਜੀ, ਡਿਜ਼ਾਈਨ ਹੀ ਬੜੇ ਬੜੇ ਕਮਾਲ ਆ।
ਆਹ ਲੋ ਭਾਜੀ। ਆਹ ਲੋ ਭਾਜੀ।
ਓਏ ਹੋਏ ਹੋਏ ਹੋਏ।
ਆਹ ਲੋ ਭੈਣੋ ਤੇ ਮਾਵੋ, ਆਹ ਲੋ, ਆਹ ਲੋ ਬਰੀਕ ਬੂਟੀ ਵੀ।
ਉਹ ਹੁਣ ਇਹ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ।
ਆਹ ਲੋ, ਬਰੀਕ ਬੂਟੀ ਵੀ available ਆ।
ਉਹ ਬਸ ਕਰੋ, ਬਸ ਕਰੋ ਮਹਾਰਾਜ, ਵੇਖੇ ਨਹੀਂ ਜਾਣੇ ਇੰਨੇ।
ਹਾਂਜੀ।
ਠੀਕ ਹੈ, ਢੱਕ ਦੋ, ਨਜ਼ਰ ਨਾ ਲੱਗ ਜੇ।
ਹਾਂਜੀ।
ਕਿੰਨੇ ਦਾ ਵਾ ਸੂਟ?
ਕਿੰਨੇ ਦਾ ਦੇ ਦਈਏ?
ਵੇਖਣ ਨੂੰ ਤੇ 450 500 ਦਾ ਹੋਣਾ।
ਪਰ ਆਪਾਂ ਨਹੀਂ ਦੇਣੇ।
ਕਿਉਂ, ਮਹਿੰਗਾ ਲਾਉਣਾ ਹੈ?
ਤੇ ਇੰਨੇ ਚ ਦੋ ਹੀ ਦੇ ਦੇਣੇ ਆਪਾਂ।
ਉਹ ਮੈਂ ਕੀ ਪਤਾ ਅਗਲੇ 250 ਦੇ ਕੇ ਇਹਦੇ ਚ ਮਹਿੰਗਾ ਲਾ ਲਈਏ ਇੱਥੇ।
ਉਹ ਨਹੀਂ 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 ਨਹੀਂ, ਇਹਦੀ ਸੇਲ ਆ ਜੀ, ਨਵਾਂ ਦੁਕਾਨ Open ਕੀਤੀ ਉਹਦੀ ਖੁਸ਼ੀ ਦੇ ਵਿੱਚ ਸੇਲ ਲਾਈ ਆ ਜੀ।
ਖੁਸ਼ੀ ਦੇ ਵਿੱਚ
300 ਰੁਪਏ ਦਾ ਇੱਕ ਤੇ 550 ਰੁਪਏ ਦੇ ਦੋ।
ਹਾਂਜੀ, ਦੋ। ਭਾਜੀ, ਇਹ ਫਿਰ ਉਹ 300 ਦਾ ਇੱਕ ਤੇ 600 ਦੇ ਦੋ ਨਹੀਂ ਬਣਦੇ?
550 ਦੇ ਦੋ ਆਪਾਂ ਦੇਣੇ ਆ ਨਾ।
ਅੱਛਾ, ਪੇਚੋ ਫੇਰ 50 ਲੈਸ।
ਹਾਂਜੀ।
ਲਓ ਜੀ, ਇੱਕ ਨਾਲ ਇੱਕ ਫ੍ਰੀ ਵਾਲੀ ਗੱਲ ਹੋ ਚੱਲੀ ਆ।
ਹਾਂਜੀ, ਬਿਲਕੁਲ ਜੀ।
ਹੈਂ? ਉਹ 250, 300, 550 ਦੇ ਦੋ। ਕਮਾਲ ਆ ਯਾਰ।
ਬਿਲਕੁਲ ਬਿਲਕੁਲ। ਉਹਦਾ ਮਾਰਕੀਟ 550 ਦਾ ਇੱਕ ਵਿਕਦਾ ਵਾ, ਪਰ ਅਸੀਂ 550 ਦੇ ਦੋ ਦੇਣ ਡਏ ਆ।
ਮੈਂ ਉਹ ਤਾਂ ਕਹਿਣ ਡਿਆ 550 ਦੇ ਦੋ।
ਹਾਂਜੀ, ਬਿਲਕੁਲ ਭਾਜੀ।
ਸੱਚੀ ਗੱਲ ਆ? ਫੇਰ ਤੇ ਹੁਣ ਕਸਟਮਰ ਨੂੰ ਚਾਹੀਦਾ ਭੱਜ ਭੱਜ ਆਉਣਾ। ਹੁਣ ਹੋਰ ਤੁਹਾਨੂੰ ਕੀ ਦੇਵੇ ਬੰਦਾ, ਹੈ ਕਿ ਨਹੀਂ?
ਮੈਂ ਕਿਹਾ
ਗਰਮੀਆਂ ਦੀ ਸੇਲ, 300 ਦਾ ਇੱਕ ਤੇ 550 ਦੇ ਦੋ। ਲੈ ਵੀ top quality, ਪ੍ਰੀਮੀਅਮ ਚੀਜ਼ਾਂ, ਡਿਜ਼ਾਈਨ, ਕਲਰ, ਹਰ ਇੱਕ ਚੀਜ਼ ਦਾ ਤੁਸੀਂ ਆਪਣਾ ਆਪਣਾ ਹਿਸਾਬ ਲਾਓ।
ਬਿਲਕੁਲ, ਉਹ ਵੀ top quality, premium ਚੀਜ਼ਾਂ।
ਵੇਖੋ, ਆਹ ਸੂਟ ਬੜਾ ਪਸੰਦ ਈ ਯਾਰ, ਤੂੰ ਮੈਨੂੰ ਕੱਢ ਦੇ।
ਕਿਹੜਾ?
ਆਹ ਵਾਲਾ।
ਮੈਂ ਕਰ ਦਿੰਦਾ ਵੀਰੇ, ਕਿੰਨੇ ਚਾਹੀਦੇ ਬੋਲ?
ਤੂੰ ਮੈਨੂੰ ਇੱਕ ਹੀ ਦੇ ਦੇ ਵੀ, ਕਿਉਂਕਿ ਮੇਰੀ ਮੈਡਮ ਨੇ ਵੀ ਵੀਡੀਓ ਵੇਖਣੀ ਆ।
ਨਹੀਂ, ਦੋ ਦੇਣੇ ਮੈਂ ਵੀਰ। ਉਹ ਦੋ ਲੈ ਜਾ, ਦੋ ਤੇ ਲੈ ਕੇ ਜਾ, ਇੱਕ ਆਹ ਡਿਜ਼ਾਈਨ ਕਿੰਨਾ ਸੋਹਣਾ ਵਾ।
ਨਹੀਂ ਨਹੀਂ,
ਦੋ ਤੇ ਲੈ ਕੇ ਜਾ, ਫਾਇਦਾ ਹੋ ਜੂ ਤੇਰਾ 50 ਦਾ ਯਾਰ।
ਇਹ ਵੀ ਗੱਲ ਚੱਲ ਤੂੰ ਦੋ ਕੱਢ ਦੀ, ਪਹਿਲਾਂ ਵੀਡੀਓ ਤੇ ਬਣਾਈਏ।
ਹਾਂ, ਵੀਡੀਓ ਤੇ ਬਣਾਈ ਹੈ, ਕੋਈ ਨਹੀਂ, ਵੀਡੀਓ ਵੀ ਬਣਾ ਦਿੰਦੇ ਆ, ਨਾਲ ਨਾਲ ਪੈਕ ਵੀ ਕਰਕੇ ਦਿੰਦੇ ਆ।
ਹਾਂ, ਕਰੋ ਫਿਰ ਪੈਕ, ਲਾ ਦਿਓ ਮੋਹਰਾਂ।
ਹਾਂ, ਮੋਹਰਾਂ ਲੱਗੀਆਂ ਸਮਝੋ।
ਆ ਲਓ ਵੀ, ਆਹ ਦੋ ਕਰੋ ਹਾਂ ਪੈਕ ਤੁਸੀਂ।
ਹੋ ਗਏ ਪੈਕ ਵੀਰ ਜੀ।
ਇਹ ਆ ਲੋ। ਤੇ ਹੁਣ ਇਹ ਨਾ ਸੋਚ ਲਓ ਵੀ ਇਹ ਕਲਰ ਚੱਲ ਗਏ ਆ ਤੇ ਤੁਹਾਨੂੰ ਨੀ ਲੱਭਣੇ, ਹੋਰ ਵੀ ਬਥੇਰੇ ਆ ਇਹਦੇ ਨਾਲ ਦੇ। ਆਓ, ਜਰੂਰ ਆਓ ਸ਼ਾਪ ਦੇ ਵਿਜ਼ਿਟ ਕਰਨ।
ਹਾਂਜੀ, ਆ ਇੱਕ ਚ ਹੀ ਦੋ ਦੋ ਸੂਟ ਆ ਜੀ, ਇਹ ਨਾ ਆਖਿਓ ਕਿ ਹੈ ਨਹੀਂ, ਇੱਕ ਚ ਹੀ ਦੋ ਦੋ ਆ, ਪਰ ਤੁਹਾਨੂੰ ਇਹ ਨਹੀਂ ਕਿ ਇੱਕੋ ਰੰਗ ਦੇ ਦੋ ਦੇਣੇ ਆ, ਜਿਹੜੇ ਰੰਗ ਦਾ ਚਾਹੀਦਾ ਉਸੇ ਰੰਗ ਦਾ ਮਿਲੂਗਾ।
ਜਿਹੜਾ ਮਰਜ਼ੀ ਤੁਸੀਂ ਕਲਰ ਸਿਲੈਕਟ ਕਰ ਸਕਦੇ ਜੇ। 550 ਚ ਦੋ ਤੇ 300 ਚ ਇੱਕ, ਤੇ 500 ਦੇ ਦੋ।
300 ਦਾ ਇੱਕ ਤੇ 550 ਦੇ ਦੋ।
ਤੇ ਭਾਜੀ ਆਹ ਕੀ ਚੀਜ਼ਾਂ ਨੇ ਹੁਣ ਮੈਨੂੰ ਆ ਵੀ ਦੱਸੋ, ਕੀ ਵਲੇਟਿਆ ਵਾ ਹੈ? ਲਿਫਾਫੇ 'ਚ ਪੈਕ ਕਰਕੇ ਰੱਖਿਆ ਸਾਰਾ ਕੁਝ, ਉਹ ਵਿਖਾਉਣਾ ਨਹੀਂ ਹੁੰਦਾ ਕਿਸੇ ਨੂੰ?
ਵਿਖਾ ਦਿੰਨੇ, ਹੌਸਲਾ ਵੀ ਵੀਰ ਕਰ ਲਾ ਥੋੜਾ।
ਤੇ ਲੈ ਮੈਂ ਹੱਦ ਹੋ ਗਈ ਯਾਰ, ਘਰੋਂ ਤੇ ਬੈਠੇ ਤੇਰੇ ਕੋਲ ਤੂੰ ਸੂਟ ਨਹੀਂ ਵਿਖਾਉਣ ਡਿਆ।
ਯਾਰ ਤੂੰ ਤਾਂ ਕਾਹਲਾ ਹੀ ਪਈ ਜਾਂਦਾ ਵਾ, ਹੌਸਲਾ ਲੈ ਕੇ ਆਇਆ ਕਰ।
ਉਹ ਮੈਨੂੰ ਦੱਸ ਵੀ ਕੱਲੇ ਸੂਟ ਹੀ ਰੱਖੇ, ਕੋਈ ਦੁਪੱਟਾ ਵੀ ਰੱਖਿਆ? ਸੂਟ ਹੀ ਦਿਖਾਈ ਜਾਣ ਡਿਆ ਤੂੰ ਕਦੋਂ ਦੇ।
ਬਈ ਕੱਲੇ ਦੁਪੱਟੇ ਚਾਹੀਦੇ ਆ?
ਤੇ ਦਿਖਾ।
ਦਿਖਾ ਦਿੰਨੇ ਭਰਾਵਾ, ਕਿਹੋ ਜਿਹਾ ਚਾਹੀਦਾ? ਵਧੀਆ ਦਵਾਂ ਹਲਕਾ ਦਵਾਂ?
ਉਹ ਜਿੱਦਾਂ ਦਾ ਕਸਟਮਰ ਮੰਗੇ ਉਦਾਂ ਦਾ ਵਿਖਾ, ਇਹਦੇ ਨਾਲ ਮੈਚਿੰਗ ਵੀ ਹੈਗੇ ਆ।
ਹਾਂ, ਉਹ ਸਾਰੇ ਉਹ ਆਨਾ ਦੁਪੱਟਾ ਵੀਰ ਵੱਖਰਾ ਨਹੀਂ, ਵਿੱਚ ਹੀ ਆ ਦੁਪੱਟਾ ਇਹਦੇ।
ਅੱਛਾ, ਵਿੱਚੇ ਹੀ ਆ ਉਹ।
ਇਹਦੇ ਦੁਪੱਟਾ ਵਿੱਚ ਹੀ ਆ।
ਉਹ ਸੌਰੀ ਸੌਰੀ ਸੌਰੀ,
ਮੈਂ ਵੱਖਰਾ ਵੀ ਦੇ ਦਿੰਦਾ ਵੀਰ ਅੱਲਾ।
ਵੱਖਰੇ ਵੀ ਰੱਖੇ ਆ ਉਹ। ਬੱਲੇ ਤੇਰੇ।
ਹਾਂ, ਵੱਖਰੇ ਵੀ ਹੈਗੇ। ਲੈ ਯਾਰ, ਇਹ ਕਿਹੜੀ ਗੱਲ ਕੀਤੀ ਤੂੰ? ਆ ਲੈ, 800-800 ਦਾ ਦੁਪੱਟਾ ਦਿੰਦੇ ਆ ਯਾਰ, ਆ ਲੈ ਚੱਕ।
ਉਹ ਗੁੱਸਾ ਨਹੀਂ ਕਰਨਾ ਵੈਸੇ, ਮੈਨੂੰ ਲੱਗਾ ਸੀ ਮੈਂ ਕਿਹਾ ਕਰ ਕਰ ਲੈ ਭਰਾਵਾ, ਹੋਰ ਤੂੰ ਕਰੇ ਤੇ ਸੂਟ ਹੀ ਵਿਖਾਈ ਜਾਣ ਡਿਆ, ਮੈਂ ਕੱਲੇ ਸੂਟ ਵਿਖਾਈ ਜਾਣ ਡਿਆ ਨਾ ਤੂੰ।
ਯਾਰ ਤੂੰ ਨਾਰਾਜ਼ ਹੀ ਹੋ ਗਿਆ ਯਾਰ। ਆਵੇ ਉਹ ਵੀਰ ਪੁੱਠਾ ਕਿਉਂ ਕਰਤਾ ਜੀ?
ਉਹ ਨਾ ਹੋਵੇ ਸਿੱਧਾ ਕਰੀਏ, ਘਰ ਵੀ ਸਿੱਧਾ ਵਿਖਾ ਵੀ ਮੁੰਡਿਆ ਦੁਪੱਟਾ।
ਸਿੱਧਾ ਕਰ ਯਾਰ, ਆਵੇ। ਹਾਂ, ਵੇਖ ਦੁਪੱਟਾ, ਫੁਲਕਾਰੀ ਟਾਈਪ ਦੁਪੱਟਾ। ਹੋਰ ਚਾਹੀਦਾ ਕੋਈ?
ਓਏ ਹੋਏ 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 ਹੋਏ, ਕਿਆ ਬਾਤਾਂ, ਚੈੱਕ ਕਰੋ ਰੰਗ।
ਹਲਾ ਆ ਹੋਰ ਹੈਗੇ ਦੁਪੱਟੇ ਯਾਰ। ਆਵੇ ਆ ਕਈਆਂ ਭੈਣਾਂ ਆਂਦੀਆਂ ਨਾ ਅਸੀਂ ਪਲੇਨ ਜਾਂ ਡਿਜ਼ਾਈਨਰ ਚਾਹੀਦਾ, ਪਰ ਸਾਡਾ ਸੂਟ ਆ ਜਿਹੜਾ ਸਾਨੂੰ ਦੁਪੱਟਾ ਨਹੀਂ ਹੈਗਾ, ਆ ਉਹਨਾਂ ਵਾਸਤੇ ਡਾਈ ਕਰਾਉਣ ਵਾਲੇ ਦੁਪੱਟੇ ਲਿਆਏ ਆ ਡਿਜ਼ਾਈਨਰ ਚ।
ਓ ਹੋ ਹੋ ਹੋ, ਮੈਂ ਉਹ ਪੁੱਛਣ ਲੱਗਾ ਵੀ ਇਹਨੂੰ ਰੰਗ ਵੀ ਚੜ ਜੂਗਾ ਕਿ ਚਿੱਟਾ ਹੀ ਰਹਿਣਾ?
ਆਨੂੰ ਰੰਗ ਵੀ ਚੜ ਜਾਣਾ ਵੀਰ, ਜਿਹੜਾ ਹੁਣ ਵਿਖਾ ਰਿਹਾ ਆਵੇ ਡਿਜ਼ਾਈਨ।
ਅੱਛਾ, ਇਹਨੂੰ ਰੰਗ ਵੀ ਚੜ ਜੂਗਾ।
ਹਾਂ, ਡਿਜ਼ਾਈਨ ਵੀ ਹੈਗੇ ਹੋਰ। ਆਵੇ ਆਵੇ ਮੇਰਾ ਵੀਰ, ਵੇਖੋ ਮਹਾਰਾਜ ਵੇਖੋ।
ਕਿਆ ਬਾਤ ਹੈ, ਡਿਜ਼ਾਈਨ। ਗੁੱਸਾ ਖਾਦਾ, ਗੁੱਸਾ ਖਾਦਾ ਫਿਰ ਹੁਣ ਤੂੰ ਕਰੋਂ ਦੇ ਯਾਰ, ਸੂਟ ਹੀ ਵਿਖਾਈ ਜਾਣ ਡਿਆ ਉਹ ਗੱਲ।
ਹਾਂ ਉਹ ਯਾਰ, ਮੈਂ ਕਿਹਾ ਤੁਸੀਂ ਹੁਕਮ ਕਰੋ, ਚਾਹੀਦਾ ਕੀ ਵੀਰ ਜੀ?
ਉਹ ਨਹੀਂ, ਸਾਨੂੰ ਤੇ ਜੋ ਚਾਹੀਦਾ ਚਾਹੀਦਾ, ਉਹ ਫਿਰ ਕੱਲੇ ਸੂਟ ਫਿਰ ਤੂੰ ਉਹਨਾਂ ਨਾਲ ਸੂਟ ਵਿਖਾਈ ਜਾਵੇਂ 150-150 ਦੇ ਬਾਅਦ ਦੁਪੱਟੇ 250-250 ਦੇ।
ਮੈਂ ਕਿਹਾ ਵੀਰੇ ਤੂੰ ਦੱਸ, ਤੈਨੂੰ ਬੈੱਡ ਦੀਆਂ ਚਾਦਰਾਂ ਵੀ ਦੇ ਦਾਂਗੇ ਵੀਰੇ।
ਬੈੱਡ ਦੀਆਂ ਚਾਦਰਾਂ ਵੀ ਦੇ ਦਾਂਗੇ, ਉਹ ਵੀ ਹੈਗੀਆਂ।
ਹਾਂ, ਉਹ ਵੀ ਹੈਗੀਆਂ ਵੀਰੇ।
ਕੋਈ ਨਹੀਂ, ਫਿਰ ਅਗਲੇ ਕਲਿੱਪ 'ਚ ਉਹ ਵੀ ਆਉਂਦੇ ਹੋ।
ਵੀਰ ਤੈਨੂੰ ਵੀਰ ਤੈਨੂੰ ਆ ਹਰ ਵਾਰੀ ਆ ਪਾਈ ਹੁੰਦੀ, ਤੂੰ ਟੀ-ਸ਼ਰਟ ਹੀ ਪਾ ਛੱਡ, ਤੈਨੂੰ ਕੁੜਤਾ ਪਜਾਮਾ ਦੇਵਾਂਗੇ।
ਕੁੜਤਾ ਪਜਾਮਾ ਦੇਵਾਂਗੇ ਯਾਰ, ਸਾਹ ਸੌਖਾ ਕਰ, ਮੈਂ ਤੇ ਅੱਕ ਗਿਆ ਵਾਂ।
ਉਹ ਨਵੀਂ ਚੀਜ਼ ਆਈ ਵੀਰ ਸਾਡੇ ਕੋ, ਅਗਲੀ ਵੀਡੀਓ ਜਾਂ ਅਗਲੀ ਵੀਡੀਓ ਲੈ ਕੇ ਵਿਖਾਵਾਂਗੇ ਉਹ ਤੁਹਾਨੂੰ ਚੀਜ਼ਾਂ।
ਠੀਕ ਹੈ ਜੀ,
ਉਹ ਤੁਹਾਨੂੰ ਵਿਖਾਵਾਂਗੇ, ਕੀ ਕਹਿੰਦੇ ਆ, ਜਾਦੂ ਵਿਖਾਵਾਂਗੇ ਤੁਹਾਨੂੰ।
ਜਾਦੂ। ਹੁਣ ਉਹ ਸਸਪੈਂਸ ਕ੍ਰੀਏਟ ਕਰਨਾ ਵਾ ਅਗਲੀ ਵੀਡੀਓ 'ਚ ਜਾਦੂ ਤੇ ਦੁਪੱਟੇ।
ਹਾਂ
ਆ ਦੁਪੱਟਿਆਂ ਦਾ ਕੀ ਪ੍ਰਾਈਸ ਆ ਪਹਿਲਾਂ ਮੈਨੂੰ ਇਹ ਦੱਸ। ਹਾਂ ਹੈ, ਦੁਪੱਟਿਆਂ ਦਾ ਦੱਸ ਯਾਰ, ਤੂੰ ਕਦੋਂ ਦਾ ਸੂਟ ਵਿਖਾਈ ਜਾਣਾ।
ਹਾਂਜੀ, ਉਹ ਦੁਪੱਟੇ ਯਾਰ ਕਿੰਨੇ ਚਾਹੀਦੇ ਆ ਤੂੰ ਦੱਸ। ਆਵੇ ਇੱਕ ਹੋਰ ਹੈਗਾ ਹੀ, ਆਵੇ ਆ ਕਿੱਡੇ ਕਿੱਡੇ ਸੋਹਣੇ ਦੁਪੱਟੇ ਆਵੇ।
ਓਏ ਹੋਏ ਹੋਏ ਓਏ, ਬੱਲੇ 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 ਬੱਲੇ, ਓਏ ਹੋਏ ਹੋਏ, ਉਹ ਮੈਂ ਨਾ ਇਹਦੇ ਉਹ ਗੱਲ ਮਾਈ ਮੋਣੋ ਆ ਕੱਢੀ ਮੁੰਡੇ ਨੇ ਅੱਤ ਕਰਾਈ ਪੂਰੀ।
ਔਰਗੈਂਜਾ ਦਾ ਦੁਪੱਟਾ ਯਾਰ, ਆ ਲੈ ਔਰਗੈਂਜਾ ਦੁਪੱਟਾ ਲੈ ਯਾਰ, ਔਰਗੈਂਜਾ ਦੁਪੱਟਾ, ਔਰਗੈਂਜਾ ਦੁਪੱਟਾ ਯਾਰ।
ਐ ਹੈ ਹੈ, ਇਹ ਕਿੰਨੇ ਦਾ ਵਾ?
ਹਾਂ। ਹੈਂ, ਬਸ ਤੇਰੀ ਪਹੁੰਚ ਦੇ ਵਿੱਚ ਹੀ ਆ।
ਕਿੰਨੇ ਕੁ ਦਾ ਵਾ ਇਹ? ਮਤਲਬ ਮੇਰੀ ਪਹੁੰਚ ਹੀ ਵਿੱਚ ਹੀ ਹੈ।
ਹਾਂ, ਵਿੱਚ ਹੀ ਆ।
ਮੇਰੇ ਕੋਲ 150 ਰੁਪਈਆ ਹੋਣਾ, ਮੇਰੇ ਕੋਲ 150 ਹੋਣਾ।
ਹੈਂ, ਕੋਈ ਨਹੀਂ ਆ ਦੇ ਦਾਂਗੇ, ਨਾਲ ਡਾਈ ਕਰਾਈ, ਜਿਹੜਾ ਮਰਜ਼ੀ ਰੰਗ ਕਰਾਈ।
ਅੱਛਾ ਅੱਛਾ, 150 ਚ ਆਏ ਹਾਏ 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 ਹਾਏ। ਤੇ ਆਹ ਕਿੰਨੇ ਦਾ ਵਾ?
ਹੈਂ,
ਕੋਈ ਨਹੀਂ, ਮਾੜਾ ਜਿਹਾ ਲੋਨ ਲੈ ਲਾਂਗੇ ਆਪਾਂ, ਹੈਗਾ ਵੀਰ ਅੱਡਾ ਬੈਠਾ, ਉਹਦੇ ਕੋਲ ਲੋਨ ਲੈ ਲਾਂਗੇ ਆਪਾਂ, ਲੈ ਲਾਂਗੇ।
ਲੋਨ ਕੋਈ ਨੀ, ਲੋਨ ਦੇ ਦਾਂਗੇ ਵੀਰ, ਆਪਾਂ ਦੇ ਦਾਂਗੇ। ਹਾਂ, ਇੰਟਰਸਟ ਲੈਣਾ ਹੀ ਪਰ।
ਤੇ ਹੁਣ ਤੇਰੇ ਕੋਲ ਨਹੀਂ ਨਾ ਲੈਣਾ ਬਾਅਦ ਇੰਟਰਸਟ ਲੈਣਾ? ਨਹੀਂ, ਇੰਟਰਸਟ ਨਹੀਂ ਲੈਣਾ, ਆਪਾਂ ਫੜ ਲਾਂਗੇ ਤੁਹਾਡੇ।
ਹਾਂ,
ਤੂੰ ਮੈਨੂੰ ਦੱਸ ਦੁਪੱਟਾ ਕਿੰਨੇ ਦਾ ਵਾ?
ਆ ਵੀਰੇ 260 ਰੁਪਏ ਦਾ ਆ ਜਿਹੜਾ ਔਰਗੈਂਜਾ ਦੁਪੱਟਾ ਵੀਰ, ਆ ਗੋਲਡਨ ਹੋਇਆ ਜੇ, ਆ ਨਾਲ ਵੇਖੋ ਬਿੰਦੀਆਂ ਵੀ ਬਣੀਆਂ, ਵੇਖ ਕਿੰਨੀ ਸੋਹਣੀ ਕਢਾਈ ਹੋਈ ਉੱਤੇ।
260 ਦਾ ਔਰਗੈਂਜਾ। ਓਏ ਹੋਏ ਹੋਏ, ਉਹ ਭਰਾਵਾ ਐਂਡ ਕਰਾਈ ਜਾਣ ਡਿਆ ਤੂੰ।
ਆ 500-600 ਰੁਪਏ ਦਾ ਦੁਪੱਟਾ ਦਿੰਦੇ ਵੀਰ।
ਆ ਕਰੋ ਬੀਬੀ ਜੀ ਚੈੱਕ, ਆ ਵੇਖੋ।
ਆ ਵੀਰ, ਮੈਂ ਵਿਖਾਉਣਾ ਆ, ਤੂੰ ਪੁੱਠਾ ਵਿਖਾਈ ਜਾਂਦਾ, ਲੈ ਯਾਰ।
ਪੁੱਠਾ ਵਿਖਾਈ ਜਾਂਦਾ। ਚੱਲ ਸਿੱਧਾ ਕਰ ਦਿੰਨੇ ਆ।
ਹਾਂ ਲੈ।
ਆ ਲੈ ਵੀ, ਆ ਵੇਖੋ ਮੇਰੇ ਵੀਰੋ, ਭੈਣੋ, ਭਰਾਵੋ, ਦੁਪੱਟਾ ਨਾਲ ਡਿਜ਼ਾਈਨ ਤੇ ਆ ਵੇਖੋ ਗੋਲਡਨ ਟੱਚ, ਠੀਕ ਹੈ ਜੀ।
ਮੈਂ ਇੱਕ ਗੱਲ ਹੋਰ ਕਹਿੰਦਾ ਵਾਂ,
ਆ ਵੀ ਲਟਕਣ ਵੀ ਲੱਗੇ ਜੇ, ਲਟਕਣ ਵੀ ਲੱਗੇ ਜੇ, ਕੁੜਤੀ ਤੇਰੀ ਦਾ ਮਨ ਲਟਕਣ ਪੱਟਦਾ।
ਮੈਂ ਇੱਕ ਗੱਲ ਹੋਰ, ਇੱਕ ਗੱਲ ਹੋਰ, ਮੇਰੇ ਕਈ ਭਰਾ, ਕਈ ਵੀਰ ਨਾ ਇਹ ਨਾ ਆਖਣ ਕਿ ਮੈਂ ਇਹ ਰੇਟ ਦੱਸ ਦਿੱਤੇ ਸੀ, ਹੋਰ ਸਸਤੇ ਕਰ ਦਿੰਨੇ ਆ, 10 ਰੁਪਏ 5 ਰੁਪਏ ਘੱਟ ਕਰ ਦਿੰਨੇ।
ਹਾਂਜੀ, ਅੱਛਾ,
ਜੇ 5 ਸਸਤਾ ਕਰੂ ਨਾ ਕੋਈ, ਮੈਂ ਸਿੱਧੇ 40 ਸਸਤਾ ਕਰੂੰਗਾ।
ਵਾਹ ਜੀ ਵਾਹ। ਉਹ ਨਾ ਹੋਵੇ ਕੋਈ ਤੁਹਾਨੂੰ 5 ਰੁਪਏ ਘੱਟ ਕਰਾਵੇ, ਉਹ 5 ਰੁਪਈਆਂ ਦੀ ਵੀਡੀਓ ਲੈ ਕੇ ਇੱਥੇ ਆ ਸਕਦੇ ਤੁਸੀਂ।
ਕੁਆਲਿਟੀ ਵੀ ਆ ਦੇਣੀ ਪੈਣੀ ਆ।
ਇਹੋ ਕੁਆਲਿਟੀ 5 ਰੁਪਈਆਂ 'ਚ ਉਹਨਾਂ ਵਾਸਤੇ, ਇਹਨਾਂ ਵਾਸਤੇ ਨਹੀਂ।
ਹਾਂ ਹਾਂ
ਇੱਧਰ ਜਿਹੜਾ ਪ੍ਰਾਈਸ ਹੋਊਗਾ ਉਹ ਤੁਹਾਨੂੰ ਹੁਣੇ ਦੱਸ ਦੇ।
ਹਾਂ, ਇਹੋ ਕੁਆਲਿਟੀ 260 ਰੁਪਏ ਦਾ ਵੀਰ ਆਵੇ।
ਆ ਕਿੰਨੇ ਦਾ ਦੱਸਿਆ ਵਾ? 260 ਰੁਪਏ ਦਾ।
ਸਾਡਾ ਵੱਖਰਾ ਵੱਖਰਾ ਰੇਟ ਲੱਗਾ, ਉੱਤੇ ਮੈਂਸ਼ਨ ਆ ਵੀਰ ਲਿਫਾਫੇ ਤੇ ਕੱਲਾ ਕੱਲਾ ਰੇਟ।
ਕਿਆ ਬਾਤਾਂ, ਕਿਆ ਬਾਤਾਂ। ਓਏ ਆ ਕਿੰਨੇ ਦਾ ਵਾ? ਆ ਜਿਹੜੀ ਕਢਾਈ ਜੀ ਕੱਢੀ ਫਿਰਦਾ ਵਾ ਇਹਦੇ, ਇਹ ਕਿੰਨੇ ਦਾ?
ਸਿਰਫ 10 ਰੁਪਏ ਵੱਧ ਲੈਣੇ ਵੀਰ। ਹਾਂ, 10 ਰੁਪਏ ਵੱਧ ਨੈਟ। ਹਾਂ, 70 ਦਾ ਵੀਰ।
270।
ਹਾਂ ਹਾਂ
ਲੈ ਵੀ 10 ਰੁਪਏ ਹੋਰ ਦੇ ਕੇ ਕਢਾਈ ਵੀ ਲੈ ਸਕਦੇ ਤੇ ਤੁਸੀਂ।
ਆ ਯਾਰ
ਆ ਕਿੰਨੇ ਦਾ ਦੱਸਿਆ ਜੀ? ਆ ਕਿੰਨੇ ਦਾ? ਆ 150 ਦਾ।
ਯਾਰ ਹੈਂ, ਇਹ 150 ਦਾ ਡਾਈ ਵੀ ਹੋਣਾ ਜੇ।
ਆ ਕਿੰਨੇ ਦੱਸਿਆ ਜੀ? 150 ਦਾ ਦੁਪੱਟਾ, ਡਾਈ ਕਰਾਓ ਆਪਣੀ ਮਰਜ਼ੀ ਦਾ ਰੰਗ।
ਹਾਂ, ਆ ਲੈ ਕੋਟਨ ਚ ਕੋਟਨ।
ਤੇ ਆ ਕੀ ਆ? ਇਹ ਵੀ ਸੂਟ ਕਿ ਦੁਪੱਟਾ?
ਉਹ ਭਰਾਵਾ ਦੁਪੱਟਾ ਯਾਰ,
ਓਏ ਤੇਰਾ ਭਲਾ ਹੋ ਜੇ,
ਸਟਾਲ ਚ ਆ ਗਿਆ।
ਸਟਾਲ ਚ ਆ ਗਿਆ।
ਵਧੀਆ ਵਧੀਆ ਪ੍ਰੀਮੀਅਮ ਚੀਜ਼ਾਂ।
ਓਏ ਹੋਏ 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 ਹੋਏ, ਪ੍ਰੀਮੀਅਮ ਚੀਜ਼ਾਂ, ਪ੍ਰੀਮੀਅਮ।
ਮਾਰਕੀਟ ਜਾਂਦੇ 100 ਰੁਪਏ ਤੋਂ ਘੱਟ ਦੁਪੱਟਾ ਨਹੀਂ ਮਿਲਦਾ।
ਲਟਕਣ ਵੀ ਹੈਗੇ, ਲਟਕਣ ਕੁੜਤੀ ਤੇਰੀ ਤੇ ਮੈਨੂੰ ਲਟਕਣ ਪੱਟ ਦੇ। ਵੇਖੋ ਕਿਆ ਬਾਤਾਂ।
ਉਹ ਲਟਕਣ ਬਾਅਦ ਚੋਂ ਪੱਟ ਨਹੀਂ, ਮਾਰਕੀਟ ਚ ਕਹਿੰਦੇ 100 ਰੁਪਏ ਦਾ ਦੁਪੱਟਾ ਮਿਲਦਾ ਸਿਰਫ।
100 ਦਾ?
ਆਂਦੇ ਆ ਨਾ, ਘੱਟ ਨਹੀਂ ਮਿਲਦਾ ਆਂਦੇ ਆ।
ਆਹੋ ਹਾਂਜੀ, 90 ਦਾ।
90 ਦਾ ਦਿੱਤਾ ਹੀ। ਹਾਂ, ਆਲਾ ਡਿਜ਼ਾਈਨ ਵੀ ਜਿੰਨੇ ਮਰਜ਼ੀ ਚੱਕ।
ਲੈ ਵੀ, ਲੈ ਵੀ, ਡਿਜ਼ਾਈਨ ਵੀ ਅਵੇਲੇਬਲ ਜੀ।
ਹਾਂ,
ਆਹ ਵੇਖੋ ਜੀ, 1 2 3 4 5 6 7 8, ਇੱਧਰ ਵੀ ਜੇ, ਹੋਰ ਵੀ ਹੈਗੇ ਆ।
ਹੋਰ ਵੀ ਕਲਰ ਹੈਗੇ ਜੀ। ਹਾਂ,
ਉਹ ਕੋਈ ਨਹੀਂ, ਉਹ ਬਾਕੀ ਜਿਹੜੇ ਕਲਰ ਆ ਨਾ ਤੁਸੀਂ ਇੱਥੇ ਆ ਕੇ ਲੈ ਵੇਖ ਸਕਦੇ ਜੇ, ਬਾਕੀ ਟਾਈਮ ਨਹੀਂ।
ਭਾਵੇਂ ਮੈਂ ਘੰਟੇ ਦੀ ਵੀਡੀਓ ਦੁਪੱਟੇ ਤੇ ਬਣਾ ਲਾ ਭਾਵੇਂ ਮੇਰੇ ਕੋ।
ਉਹ ਇੰਨੀ ਵੀਡੀਓ ਲੰਮੀ ਕੀ ਕਰਨੀ ਆਪਾਂ, ਸਾਨੂੰ ਸੂਟ ਵੀ ਵਿਖਾ ਯਾਰ, ਅਸੀਂ ਸੂਟ ਖੜਨੇ ਦੋ ਕੁ।
ਹਾਂ ਯਾਰ, ਸੂਟ ਵਿਖਾ ਲੈ, ਫੜਾ ਲੈ ਯਾਰ, ਸੂਟ ਲੈ, ਕਿਹੜੀ ਗੱਲ ਕਰਦਾ ਯਾਰ।
ਆਹੋ ਆਹਾ,
ਆ ਲੈ, ਕੀ ਚੀਜ਼ ਚਾਹੀਦੀ ਦੱਸ। ਆ ਲੈ,
ਆਹ ਰੰਗ ਬੜਾ ਸੋਹਣਾ ਲੱਗਾ ਯਾਰ ਮੈਨੂੰ, ਆਹ ਅਗਲਾ
ਇਹ ਵੀ ਵਿਖਾ ਦਿੰਨੇ, ਲੈ ਇਹੋ ਖੋਲ ਦੇਣਾ, ਲੈ ਯਾਰ।
ਇਹੋ ਖੋਲ।
ਆ ਲੈ,
ਵਾਹ ਜੀ ਵਾਹ, ਆਏ ਹਾਏ,
ਵਾਹ ਜੀ ਵਾਹ, ਕਿਆ ਬਾਤਾਂ ਨੇ ਜੀ। ਆ ਲੋ ਜੀ,
ਲਓ ਜੀ ਲਓ। ਮੈਂ ਆਖਿਆ ਘਰੇ ਮੁੰਡਾ ਕੱਲੇ ਸੂਟ ਹੀ ਵਿਖਾਈ ਜਾਂਦਾ।
ਆ ਲੋ, ਆ ਮੇਰੀ ਆਪਣਾ ਬਣਵਾਇਆ ਸੂਟ ਆ ਜੀ, ਵੇਖੋ
ਇਹ ਸਾਡਾ ਆਪਣਾ,
ਵਧੀਆ ਕੱਪੜੇ 'ਚ ਬਣਵਾਇਆ ਜੇ। ਮਾਰਕੀਟ 'ਚ ਹਲਕੇ ਕੱਪੜੇ 'ਚ ਆਉਂਦਾ, ਕਾਪੀਆਂ ਬੜੀਆਂ ਆਉਂਦੀਆਂ, ਠੱਗੇ ਨਾ ਜਾਇਓ।
ਠੱਗੇ ਨਾ ਜਾਇਓ, ਨਕਲੀ ਕਾਪੀਆਂ ਬਹੁਤ ਆਉਂਦੀਆਂ ਜੇ।
ਹਾਂ, ਆ ਲੋ ਮੇਰਾ ਭਰਾ, ਆ ਲੋ ਪਲੇਨ ਸਲਵਾਰ ਲਵਾਈ ਆ, ਕੋਟਨ ਦਾ ਨਾਲ ਲਵਾਇਆ ਦੁਪੱਟਾ।
ਫਸਟ ਕਾਪੀਆਂ, ਫਸਟ ਕਾਪੀਆਂ, ਬੂਟਾਂ ਦੀਆਂ ਵੀ ਤੇ ਸੂਟਾਂ ਦੀਆਂ ਵੀ। ਕਿਆ ਬਾਤ ਹੈ। ਦੁਪੱਟਾ
600 650 ਦਾ ਮਿਲਣਾ ਜੇ ਮਾਰਕੀਟ 'ਚ।
ਮਾਰਕੀਟ 'ਚ ਤੇ ਆਪਣੇ ਕੋ
ਵੇਖੋ, ਉਹ ਆਪਣੇ ਕੋਲ ਦੱਸ ਦਿੰਨੇ ਆ, ਡਿਜ਼ਾਈਨ ਹੋਰ ਵੀ ਹੈਗਾ ਵਾ।
ਦੱਸ ਦਿੰਨੇ ਆ। ਅੱਛਾ,
ਆਹ ਵੇਖੋ, ਇੱਕ ਡਿਜ਼ਾਈਨ ਹੋਰ ਵੀ ਹੈਗਾ ਆਪਣੇ ਕੋਲ ਬਰੀਕ ਦੇ ਵਿੱਚ।
ਆਹ ਵੇਖੋ ਜੀ, ਕਰੋ ਚੈੱਕ।
ਆਹ ਵੇਖੋ, ਇੱਕ ਡਿਜ਼ਾਈਨ ਉਹ ਚ ਕਲਰ ਵੀ ਹੈਗਾ ਯਾਰ, ਜਿਹੜਾ ਪਹਿਲਾਂ ਵਿਖਾਇਆ। ਆਹ ਵੇਖੋ, ਆਹ ਪਹਿਲਾਂ ਵਿਖਾਇਆ, ਉਹ ਚ ਵੀ ਕਲਰ ਜੇ।
ਆਹ ਵੇਖੋ, ਕਰੋ ਚੈੱਕ,
ਆਹ ਲੋ, ਆਹ ਲੋ, ਆਹ ਲੋ,
ਵੇਖੋ। ਓਏ ਹੋਏ ਹੋਏ,
ਆ ਲੈ ਵੀਰ, ਹੋਰ ਲੈ, ਹੋਰ ਦਵਾਂ?
ਨਹੀਂ ਨਹੀਂ, ਬਸ ਯਾਰ, ਇੰਨੇ ਬੜੇ ਆ, ਸੀਜ਼ਨ ਲੰਘ ਜਾਣਾ ਸਾਡਾ।
ਲੰਘ ਜੂਗਾ?
ਹਾਂ।
ਨਹੀਂ ਵੀਰ, ਲੰਘਣਾ ਨਹੀਂ ਆ।
ਨਹੀਂ, ਲੰਘ ਜਾਣਾ, ਲੰਘ ਜਾਣਾ, ਕੋਈ ਨਹੀਂ।
ਉਹ ਲੈ ਆ 10 15 ਹੋਰ
10 15 ਮੈਂ ਬਾਅਦ ਚ ਗਲੀ 'ਚ ਫੇਰੀ ਲਾਉਣੀ ਆ।
ਲਾ ਲਈ ਯਾਰ, ਮੇਰਾ ਫਾਇਦਾ ਕਰਦੀ।
ਅੱਛਾ, ਇਹ ਫਿਰ ਹੈ ਕਿੰਨੇ ਦਾ ਵਾ ਸੂਟ, ਸਲਵਾਰ ਤੇ ਦੁਪੱਟਾ, ਤਿੰਨੇ ਚੀਜ਼ਾਂ?
ਇਹ ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਵਾਸਤੇ ਆ। ਸੇਲ ਲਾਈ ਆ ਨਵੇਂ ਸ਼ੋਰੂਮ ਦੀ। 600 650 ਦਾ ਬਾਜ਼ਾਰ ਚੋਂ ਮਿਲਦਾ ਆ, ਸਾਡੇ ਕੋਲ ਮਿਲੂਗਾ ਜੀ 470 ਰੁਪਏ ਦਾ।
400
70 ਰੁਪਏ ਦਾ ਇੱਕੋ ਰੇਟ ਲੈਣਾ ਆ, 470 ਰੁਪਏ।
ਸੂਟ ਵੀ, ਸਲਵਾਰ ਵੀ, ਦੁਪੱਟਾ ਵੀ, ਤਿੰਨੇ ਚੀਜ਼ਾਂ 470 ਚ।
ਤਿੰਨੇ ਚੀਜ਼ਾਂ, ਉਹ ਵੀ ਕੁਆਲਿਟੀ ਵਧੀਆ, ਆਪਣਾ ਬਣਵਾਇਆ ਸੂਟ ਆ।
ਉਹ ਮੈਂ ਨਾ ਇਹੋ ਜਿਹਾ ਦੁਪੱਟਾ ਲੈਣ ਜਾਈਏ ਤੇ ਉਹ 150 ਦਾ, 150 200 ਦਾ ਦੇ ਦਿੰਦੇ ਬਾਹਰ, ਤੂੰ ਸਾਰਾ ਕੁਝ ਦੇ ਦੇਣਾ 400 ਤਰ੍ਹਾਂ ਦਾ।
ਵੀਰ, ਤੂੰ ਬਾਹਰ ਕਿਉਂ ਗੱਲਾਂ ਕਰਦਾ ਯਾਰ? ਆਂਦੇ ਸ਼ੀਸ਼ੇ ਵਾਲੇ ਇਹੋ ਸ਼ੀਸ਼ਾ ਲਵਾਤਾ ਯਾਰ।
ਉਹ ਸ਼ੀਸ਼ਾ ਵੀ ਲਵਾਤਾ, ਪਰ ਰੇਟ ਨਹੀਂ ਸ਼ੀਸ਼ਿਆਂ ਵਾਲੇ ਕੀਤੇ।
ਹਾਂ,
ਕਿੱਥੇ ਆਉਣਾ ਭਲਾ ਤੁਸੀਂ? GK fashion hub ਤੇ ਪਰ
GK fashion hub, ਅੱਡਾ ਜੈਂਤੀਪੁਰ, ਰੇਲਵੇ ਰੋਡ, ਮੰਦਿਰ ਦੇ ਬਿਲਕੁਲ ਸਾਹਮਣੇ।
ਸਾਹਮਣੇ ਨਵਾਂ ਸ਼ੋਰੂਮ Open ਕੀਤਾ ਜੀ, ਨਵੀਂ ਬ੍ਰਾਂਚ। ਜਿਹੜੇ ਕਹਿੰਦੇ ਸੀ ਸਾਡੇ ਅੱਡੇ 'ਚ ਨਹੀਂ ਆਉਂਦਾ, ਸ਼ਹਿਰ 'ਚ ਨਹੀਂ ਆਉਂਦਾ, ਸਾਨੂੰ ਦੂਰ ਜਾਣਾ ਪੈਂਦਾ, ਉਹਨਾਂ ਵਾਸਤੇ ਇੱਥੇ ਵੀ ਬ੍ਰਾਂਚ Open ਕਰਤੀ ਆ। ਪਿੰਡ ਵੀ ਜਾ ਸਕਦੇ ਜੇ, ਇੱਥੇ ਵੀ ਆ ਸਕਦੇ ਜੇ। ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਸਾਨੂੰ ਅਵੇਲੇਬਲ ਰਹੂਗਾ ਹਰ ਇੱਕ ਚੀਜ਼। ਇਹ 470 ਦਾ ਪੀਸ, 470 ਦਾ ਸੂਟ ਹੈ ਜੀ, ਵਿਦ ਦੁਪੱਟਾ, ਸਲਵਾਰ ਤੇ ਸੂਟ। ਠੀਕ ਆ, ਹੋਰ ਕੀ ਆ?
ਇੱਕ ਚੀਜ਼ ਹੋਰ ਵਿਖਾਵਾਂ? ਲਾਸਟ ਆਰਟੀਕਲ ਵਿਖਾਉਣੇ ਤਾਂ ਫਿਰ ਵੀਡੀਓ ਬਹੁਤ ਲੰਮੀ ਹੋ ਜਾਣੀ ਆ, ਕਿਉਂਕਿ ਸਾਡੇ ਕੋਲ ਵੈਰਾਈਟੀ ਪਤਾ ਨੀ ਕਿੰਨੀ ਕੁ ਵੈਰਾਈਟੀ ਪਈ ਆ।
ਵੈਰਾਈਟੀ ਦੇ ਹਿਸਾਬ ਨਾਲ ਗੱਲ ਕਰੀਏ ਤੇ ਵੀਡੀਓ ਤੇ ਭਾਵੇਂ 4-5 ਘੰਟੇ ਦੀ ਬਣਾ ਲਾ।
ਹਾਂ,
ਓਏ ਹੋਏ ਹੋਏ ਹੋਏ, ਹਵਾ ਆਉਣ ਡਈ ਆ।
ਆ ਹਵਾ ਇਹ ਵੀਰੇ, ਹਵਾ 'ਚ ਹੀ ਆਉਂਦੇ, ਹਵਾ 'ਚ ਹੀ।
ਆ ਹਵਾ ਨਾਲ ਸੂਟ ਡਿੱਗਣ ਡਏ ਆ ਨਾ। ਓ ਹੋ ਹੋ ਹੋ, ਮੈਂ ਤਾਂ ਹੀ ਕਹਿਣਾ, ਉਹ ਮੈਂ ਕਹਿਣ ਡਿਆ ਹਵਾ ਨਾਲ ਸੂਟ ਡਿੱਗਣ ਡਏ ਆ।
ਸਪੈਸ਼ਲ ਫੀਚਰ ਲਾਇਆ ਵੀਰ।
ਐਨੂੰ ਕਰਿਓ ਮਾੜਾ ਜਿਹਾ।
ਆ ਲੈ, ਇੱਕ ਹੋਰ ਚੀਜ਼ ਵਿਖਾਉਣਾ।
ਆ ਵੇਖੋ, ਆ ਵੇ, ਹਵਾ ਨਾਲ ਡਿੱਗਣ ਡਈ। ਕਿਆ ਬਾਤਾਂ!
ਆ ਵੇਖੋ, ਫੋਟੋਆਂ ਵੀ ਨਾਲ ਬਣਵਾਈਆਂ, ਫੋਟੋ ਵਾਲੇ ਸੂਟ।
ਫੋਟੋ ਵਾਲੇ ਸੂਟ ਆ ਗਏ ਨੇ, ਫੋਟੋ ਵਾਲੇ। ਕਿਆ ਬਾਤਾਂ, ਕਿਆ ਬਾਤਾਂ!
ਮੈਂ ਚੱਲ ਇੱਕ ਅੱਧਾ ਕਢਾਈ ਵਾਲਾ ਵਿਖਾ ਦਈਏ,
ਓਏ ਹੋਏ ਹੋਏ, ਕਢਾਈਆਂ, ਆਰੀ ਵਰਕ।
ਉਹ ਵੀ ਆਰੀ ਵਰਕ। ਹਾਂਜੀ ਬਾਬਾ ਜੀ,
ਮੈਂ ਕਹਿੰਦਾ ਕਰੋਗੇ ਤੁਸੀਂ ਫੇਰ ਉਹ ਕੰਮ।
ਵੇਖੋ ਡਿਜ਼ਾਈਨ।
ਇਹ ਨਾ ਸੋਚਿਓ ਵੀ ਨਵੀਂ ਦੁਕਾਨ ਪਾਈ ਆ ਤੇ ਨਵਾਂ ਨਹੀਂ, ਇੱਥੇ ਸਾਰਾ ਕੁਝ ਨਵਾਂ ਜੇ।
ਹਾਂਜੀ, ਵੇਖੋ ਚੀਜ਼ਾਂ, ਬਾਹਾਂ ਬਣੀਆਂ ਜੇ ਨਾਲ।
ਓਏ ਹੋਏ ਹੋਏ, ਕਰੋ ਨੇੜੇ, ਕਰੋ ਨੇੜੇ। ਆਹ ਵੇਖੋ ਬਾਹਾਂ, ਆਹ ਵੇਖੋ ਬਾਹਾਂ, ਬਾਹਾਂ ਬਣੀਆਂ ਜੀ, ਵੇਖੋ ਹੈਂ ਜੀ। ਆਹ ਵੇਖੋ ਸੂਟ ਆ, ਡਿਜ਼ਾਈਨ, ਆਹ ਵੇਖੋ ਆਰੀ ਵਰਕ, ਆਹ ਵੇਖੋ ਸਲਵਾਰ।
ਵੇਖੋ ਸਲਵਾਰ, ਆ ਦੁਪੱਟਾ ਵੀਰ ਦੇਣਾ ਹੀ ਨਾਲ।
ਦੁਪੱਟਾ ਵੀ ਇਹਦੇ ਨਾਲ ਦੇਣਾ ਹੀ?
ਹਾਂ, ਦੁਪੱਟਾ ਵੀ ਦੇਣਾ ਹੀ ਨਾਲ।
ਇਹਦੇ ਨਾਲ ਵੀ ਦੇ ਦੇਣਾ ਹੀ?
ਹਾਂ।
ਮੈਂ ਦੁਪੱਟਾ ਕੀ ਪੁੱਛ ਲਿਆ, ਤੂੰ ਹੁਣ ਸਾਰਿਆਂ ਨੂੰ ਦੁਪੱਟੇ ਵਿਖਾਉਣ ਡਿਆ ਪਿਆ।
ਯਾਰ, ਤੂੰ ਦੁਪੱਟੇ ਦੀ ਗੱਲ ਕਰਦਾ, ਅਸੀਂ ਵੇਖੀ ਹਰ ਇੱਕ ਚੀਜ਼ ਦੇ ਦੇਣੀ ਆ।
ਓਏ ਹੋਏ ਹੋਏ ਹੋਏ,
ਲੈ,
ਕਿਆ ਬਾਤਾਂ, ਕਿਆ ਬਾਤਾਂ!
ਉਹ ਏਦਾਂ ਨੀ ਵੀਰ, ਏਦਾਂ ਵਿਖਾ ਖੋਲ ਕੇ, ਖੁੱਲੇ ਡੁੱਲੇ ਦੁਪੱਟੇ ਸਪੈਸ਼ਲ ਬਣਵਾਏ ਆ।
ਐਦਾਂ ਲਓ ਜੀ, ਕਿਆ ਬਾਤਾਂ!
ਵੇਖੋ ਸੂਟ ਦੇ ਨਾਲ ਜਿਹੜੀ ਮੇਰੀ ਭੈਣ ਪਾਊਗੀ, ਪੂਰਾ ਟੋਰ ਨਿਕਲੂ ਉਹਦਾ।
ਖੁੱਲੇ ਡੁੱਲੇ ਦੁਪੱਟੇ, ਗਰਮੀ 'ਚ ਵੀ ਹੈਂ ਨਜ਼ਾਰੇ ਬੰਨਣਗੇ। ਤੇ ਇਹਦਾ ਫਿਰ ਰੇਟ ਵਾਹਵਾ ਹੋਣਾ ਵਾ, ਰੇਟ ਬੜਾ ਹੋਣਾ ਇਹਦਾ।
ਹੈਂ, ਕਿੰਨਾ ਕੁ ਲੱਗਦਾ
ਹੋਣਾ 1000 ਕੁ ਰੁਪਈਏ ਦਾ, 1000 ਕੁ ਰੁਪਈਏ ਦਾ ਤਾਂ ਹੋਣਾ ਹੀ ਆ।
ਹੈਂ? ਉਹ ਨਹੀਂ ਭਰਾਵਾ, ਤੂੰ 1000 ਰੁਪਈਆ ਹੀ ਦਿੰਦਾ ਰਹਿਣਾ ਹਰ ਵਾਰੀ ਯਾਰ।
ਫੋਟੋਆਂ ਵਾਲਾ ਵਾ, ਫੋਟੋਆਂ ਵਾਲਾ ਵਾ ਯਾਰ।
ਉਹ ਨਹੀਂ ਯਾਰ, ਫੋਟੋਆਂ ਵਾਲਾ ਤੇ ਯਾਰ ਰੰਗ ਵੀ ਦੇਣੇ ਆ ਯਾਰ, ਇਹ ਚਾਰ ਰੇਟ ਲੱਗਾ ਈ ਉੱਤੇ, ਦੱਸ ਦੇ ਯਾਰ।
ਕਿੰਨੇ ਦਾ?
ਬਸ 570 ਰੁਪਏ।
ਹਾਂ ਆਵੇ। ਹਾਂ, 570 ਰੁਪਏ ਦਾ ਦੇਣਾ ਸਿਰਫ ਵੀਰੇ।
ਓਏ ਹੋਏ ਹੋਏ, 570 ਰੁਪਏ। ਲਓ ਵੀ,
ਮਾਰਕੀਟ 1000 ਹਜ਼ਾਰ ਦਾ ਦਿੰਦੇ ਆ, ਪਰ ਆਪਾਂ ਥੋੜੀ ਦੇਣਾ ਆ।
ਮੈਂ ਤਾਂ ਹੀ ਤਾਂ ਕਿਹਾ ਨਾ ਵੀ 1000 ਰੁਪਏ ਦਾ ਆ, ਤੂੰ ਕਹਿੰਦਾ 570 ਦਾ ਵਾ।
ਆ ਮੈਂ ਖੋਲ ਕੇ ਨਹੀਂ ਵਿਖਾਊਂਗਾ। ਆਹ ਵੀ ਡਿਜ਼ਾਈਨ ਵੇ, ਫੋਟੋ ਵਾਲਾ ਕਿੰਨਾ ਸੋਹਣਾ ਵਾ, ਵੇਖੋ।
ਆਹ ਸੂਟ ਅਵੇਲੇਬਲ ਆ, ਬਟ ਇਹ ਅਲੱਗ ਪ੍ਰਾਈਸ। ਇਹਦਾ ਕੀ ਪ੍ਰਾਈਸ ਆ?
520 ਰੁਪਏ ਦਾ।
520 ਰੁਪਏ। ਇਹ 520 ਦਾ ਜੇ।
ਹਾਂ, ਆ 570 ਦਾ ਆ।
ਆ 570 ਦੇ ਜੇ। 50 ਰੁਪਈਆਂ ਚ ਕੁਆਲਿਟੀ ਤੇ ਮਾਰਕੀਟ ਸਾਰਾ ਕੁਝ ਤੇ ਸਾਰਾ ਕੁਝ ਚੇਂਜ। ਕਿਆ ਬਾਤਾਂ, ਡਿਜ਼ਾਈਨ ਚੇਂਜ ਹੈ, ਰੰਗ ਵੀ ਚੇਂਜ।
ਹਾਂ, ਉਹ ਪ੍ਰਿੰਟ ਆ, ਇਹ ਆਰੀ ਵਰਕ ਆ।
ਉਹ ਪ੍ਰਿੰਟ ਆ, ਇਹ ਆਰੀ ਵਰਕ ਆ।
ਹਾਂਜੀ।
ਤਾਂ ਕਰਕੇ 50 ਰੁਪਈਆਂ ਚ ਬਸ ਆਰੀ ਵਰਕ ਦੇ ਦੇਣਾ ਜੀ। 50 ਰੁਪਈਆਂ ਦੇ ਕੋਈ ਆਰੀ ਨਹੀਂ ਦਿੰਦਾ, ਤੂੰ ਆਰੀ ਵਰਕ ਦੇਣ ਡਿਆ।
ਵੀਰੇ ਬਾ, ਮੈਂ ਆਰੀ ਵਰਕ ਦੇਣ ਡਿਆ ਵੀਰੇ।
ਓਏ ਹੋਏ ਹੋਏ, ਲਓ ਵੀ ਬਹੁਤੀਆਂ ਗੱਲਾਂ ਨਾ ਕਰੀਏ। 570, 570 ਤੇ 570।
ਤੇ ਵੈਰਾਈਟੀ ਵੀਰੇ ਬਹੁਤ ਪਈ ਆ, 2000, 1500, 1000, 25, ਜਿਹੜੀ ਚੀਜ਼ ਚਾਹੀਦੀ ਆ, ਪ੍ਰੀਮੀਅਮ ਚੀਜ਼ਾਂ, ਬ੍ਰਾਂਡਡ ਚੀਜ਼ਾਂ ਅਵੇਲੇਬਲ ਆ। ਉਹਦੀ ਵੀ ਵੀਡੀਓ ਵੱਖਰੀ ਲੈ ਕੇ ਆਵਾਂਗੇ, ਕਿਉਂਕਿ ਹਰ ਵਾਰ ਡਿਮਾਂਡ ਕਰਦੇ ਸੀ, ਮੇਰੀਆਂ ਭੈਣਾਂ ਨੇ, ਮਾਵਾਂ ਕਰਦੇ ਸੀ ਕਿ ਵਧੀਆ ਵੈਰਾਈਟੀ ਦੇ ਵਿੱਚ, ਵਧੀਆ ਕੁਆਲਿਟੀ ਦੇ ਵਿੱਚ ਵੀ ਵੀਡੀਓ ਬਣਾਓ ਤਾਂ ਕਿ ਅਸੀਂ ਵੇਖ ਸਕੀਏ ਕਿਹੜੀ ਆਰਟੀਕਲ ਹੈਗੇ ਨੇ। ਤੁਹਾਡੇ ਵਾਸਤੇ ਉਹ ਵੀ ਵੀਡੀਓ ਲੈ ਕੇ ਆਵਾਂਗੇ। ਤੇ ਸਭ ਤੋਂ ਵਧੀਆ ਵੀਰੇ ਕੁੜਤੇ ਪਜਾਮਾ ਇੱਕ ਸਾਡੇ ਕੋਲ ਨਵਾਂ ਆਇਆ, ਇੱਕ ਵਾਟਰਪ੍ਰੂਫ ਬੜਾ ਮਾਰਕੀਟ ਚੱਲਦਾ ਹੈ ਨਾ, ਉਹ ਵੀ ਅਵੇਲੇਬਲ ਆ ਆਪਣੇ ਕੋਲ।
ਹਾਂਜੀ ਹਾਂਜੀ,
ਬਸ ਅਸੀਂ ਇੱਕ ਮਾਰਕੀਟ ਤੋਂ ਵੱਖਰੀ ਚੀਜ਼ ਲੈ ਕੇ ਆਏ ਆ। ਉਹ ਸਮੈਲ ਆਂਦੀ ਆ, ਸੌਰੀ ਸਮੈਲ ਕਹਿਤੀ ਆ ਵੀ, ਸਮੈਲ ਨਹੀਂ ਆਂਦੀ, ਖੁਸ਼ਬੂ ਆਂਦੀ ਆ।
ਖੁਸ਼ਬੂ ਆਉਂਦੀ, ਖੁਸ਼ਬੂ ਆਉਂਦੀ ਆ।
ਹਾਂ, ਆਖੋ ਤੇ ਵਿਖਾਵਾਂ ਮਾੜਾ ਜਿਹਾ ਸੈਂਪਲ?
ਨਹੀਂ, ਉਹ ਸਸਪੈਂਸ ਰੱਖ ਲੈਨੇ ਆਪਾਂ ਅਗਲੀ ਵੀਡੀਓ ਵਾਸਤੇ।
ਸਸਪੈਂਸ ਰੱਖ ਲਈਏ, ਠੀਕ ਹੈ, ਕਿਉਂਕਿ ਆਪਾਂ ਵੀਡੀਓ ਵਿੱਚ ਸਮੈਲ ਤੇ ਕਰ ਨਹੀਂ ਸਕਦੇ, ਤੁਸੀਂ ਚੈੱਕ ਕਰਕੇ ਦੱਸ ਸਕਦੇ ਹੋ।
ਹਾਂ, ਤੁਹਾਨੂੰ ਇਹ ਦੱਸੀਏ ਕਿ ਚੈਨਲ ਸਬਸਕ੍ਰਾਈਬ ਕਰ ਲਿਓ। ਹੁਣ ਵੱਡੀ ਵੀਡੀਓ ਦੇ ਨਾਲ ਨਾਲ ਹਰ ਦੂਜੇ ਦਿਨ ਇੱਕ ਸ਼ਾਰਟ ਵੀਡੀਓ ਵੀ ਆਇਆ ਕਰੂਗੀ, ਨਵੇਂ ਤੋਂ ਨਵੇਂ ਆਰਟੀਕਲ ਦੀ, ਨਵੇਂ ਤੋਂ ਨਵੇਂ ਡਿਜ਼ਾਈਨ ਦੀ। ਹਰ ਵਾਰੀ ਇੱਕ ਨਵੀਂ ਵੀਡੀਓ, ਹਰ 2 ਦਿਨ ਬਾਅਦ ਜਾਂ ਇੱਕ ਦਿਨ ਬਾਅਦ ਇੱਕ ਆਊਗੀ, ਹਰ ਹਫਤੇ ਬਾਅਦ ਇੱਕ ਵੱਡੀ ਫੁੱਲ ਵੀਡੀਓ ਆਊਗੀ। ਤੇ ਨੈਕਸਟ ਜਿਹੜੀ ਫੁੱਲ ਵੀਡੀਓ ਆਊਗੀ, ਉਹ 'ਚ ਤੁਹਾਨੂੰ ਵਿਖਾਵਾਂਗੇ ਕੁੜਤੇ ਪਜਾਮੇ ਅਵੇਲੇਬਲ ਹੈਗੇ ਨੇ, ਇਸ ਟਾਈਮ ਵੀ ਪਏ ਨੇ, ਪਰ ਵੀਡੀਓ ਬਹੁਤ ਵੱਡੀ ਹੋ ਜਾਣੀ, ਇਸ ਕਰਕੇ ਤੁਹਾਨੂੰ ਕਿਹਾ ਇੰਨੀ ਵੇਖ ਲਓ, ਥੱਕ ਜਾਓਗੇ, ਫਿਰ ਅਗਲੀ ਫੇਰ ਪਾ ਦਿਆਂਗੇ, ਹੈਨਾ ਜੀ।
ਬਿਲਕੁਲ ਜੀ, ਬਿਲਕੁਲ। ਫੇਰ ਪਾ ਦਿੰਦੇ।
ਸੋ ਇੱਥੋਂ ਤੱਕ ਆਪਾਂ ਅੱਜ ਵੀਡੀਓ ਇੱਥੋਂ ਸਮਾਪਤ ਕਰਦੇ ਹਾਂ ਆਪਾਂ, ਤੇ ਅਗਲੀ ਵੀਡੀਓ ਵਾਸਤੇ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਔਨ ਕਰ ਲਿਓ। Kv Sidhu Vlogs ਤੇ ਡੇਲੀ ਇੱਕ ਸ਼ਾਰਟ ਆਇਆ ਕਰੂਗੀ, ਉਹ ਤੁਹਾਨੂੰ ਇੱਥੇ ਇਸੇ ਚੈਨਲ ਤੇ, YouTube ਤੇ ਤੇ Instagram ਤੇ GK Fashion Hub ਦੇ ਅਫੀਸ਼ੀਅਲ ਪੇਜ ਤੇ ਵੀ ਆ ਜਾ ਕਰੂਗੀ, ਤੇ ਤੁਸੀਂ ਚੈੱਕ ਕਰਦੇ ਰਹੋ। ਤੇ ਕੈਟਾਲੌਗ ਜਿਹੜੇ ਆ ਉਹ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, ਨੰਬਰ ਸਕਰੀਨ ਤੇ ਵੀਰ ਦਾ ਆ ਰਿਹਾ ਵਾ।
ਬਿਲਕੁਲ।
ਠੀਕ ਹੈ ਜੀ। ਤੇ ਜੇ ਤੁਸੀਂ ਆਨਲਾਈਨ ਮੰਗਾਉਣਾ ਵਾ, ਦੂਰ ਜੇ, ਤੇ ਉਹਦਾ ਸ਼ਿਪਿੰਗ ਚਾਰਜ ਤੁਹਾਨੂੰ ਪੈ ਜਾਏਗਾ। ਜੇ ਤੁਸੀਂ ਲੋਕਲ ਜੇ ਤੇ ਆਹ ਦੋ ਪੈਰ ਮਾਰੋ, ਆ ਜਾਓ ਇੱਥੇ, ਬਹੁਤਾ ਨਹੀਂ ਜੇ ਰੇਟ, ਗੱਲ ਹੀ ਕੋਈ ਨਹੀਂ ਜੇ। ਬਾਕੀ ਸਾਰੇ ਕਰ ਦੇਣੇ ਮਲੀਆ ਮੇਟ, ਸਾਡਾ ਰੇਟ ਵੱਖਰਾ ਜੇ। ਆਹ ਵੇਖੋ, ਬਹੁਤਾ ਨਹੀਂ ਆ, 570, 130, 200, 250 ਤੇ ਫਿਰ 250, 550 ਰੁਪਏ ਚ ਦੋ ਦੋ ਸੂਟ, ਕਿਆ ਬਾਤਾਂ ਜੀ।
ਹਾਂਜੀ, 550 ਦੇ ਦੋ ਵਾਲੇ ਖਾਏ, 450 ਚ ਵੀ ਦੋ ਸੀ।
550 ਦੇ ਦੋ, 450 ਦੇ ਦੋ, 550 ਦੇ ਦੋ, ਕਿਆ ਬਾਤ ਹੈ ਜੀ। ਨਵੀਂ ਮਾਰਕੀਟ ਦੇ ਵਿੱਚ ਨਵੀਂ ਵੀਡੀਓ, ਨਵੀਂ ਸ਼ਾਪ ਤੇ ਨਵਾਂ ਹੀ ਸਾਰਾ ਕੁਝ।
ਤੇ ਪ੍ਰਾਈਸ ਵੀ ਨਵੇਂ ਨਵੇਂ, ਕਿਉਂ ਜੀ?
ਬਿਲਕੁਲ ਜੀ।
ਤੇ ਆਉਣਾ ਕਿੱਥੇ ਤੁਸੀਂ ਭਲਾ?
GK Fashion Hub, railway road, ਅੱਡਾ ਮੰਦਰ ਦੇ ਬਿਲਕੁਲ ਸਾਹਮਣੇ।
Fashion Hub, ਜੈਂਤੀਪੁਰ, ਸਾਹਮਣੇ।
ਸਾਰਿਆਂ ਰਿਕੁਐਸਟ ਆ ਜੀ, ਸਾਰੇ ਸ਼ਾਪ ਤੇ ਆਓ, ਵਿਜ਼ਿਟ ਕਰੋ ਤੇ ਭਰਪੂਰ ਜਿਹੜੇ ਫਾਇਦੇ ਆ ਉਹ ਉਠਾਓ।
ਉਠਾਓ। ਸੋ ਇੱਥੇ ਤੱਕ ਆਪਾਂ ਵੀਡੀਓ ਰੱਖਦੇ ਹਾਂ। ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਵਧੀਆ ਲੱਗੇ ਸ਼ੇਅਰ ਕਰਕੇ ਆਇਓ, ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਆਇਓ। ਧੰਨਵਾਦ ਜੀ ਤੁਹਾਨੂੰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।